अवसर दे तिन्ने ਸਾਡੇ ਮੀਡੀਆ ਕਰਮੀ ਦੇ ਜਿੱਦੇ ਸਾਡੇ ਤੁਸੀਂ ਪਤਾ ਸਰਦੇ ਸਾਥੀ ਸਭ ਨੂੰ ਟਾਈਮ ਕੱਢ ਕੇ ਆਉਣ ਲਈ ਬੜਾ ਸਰਦਾ ਬਹੁਤ ਬਹੁਤ ਧੰਨਵਾਦ ਤੁਹਾਡਾ ਵੈਲਕਮ ਅੱਜ ਮੈਨੂੰ ਇਕੱਠ ਹੁੰਦਾ ਸੀ 10 14 ਸੀ ਵੈਸੇ ਤੁਸੀਂ ਕੱਲ ਸ਼ਾਮ ਤੋਂ ਸੋਸ਼ਲ ਮੀਡੀਆ ਦੇ ਉੱਤੇ ਸਾਦਾ ਦੇਖਿਆ ਸਾਡੀ ਪਾਰਟੀ ਆਮ ਆਦਮੀ ਪਾਰਟੀ ਬੀਤੇ ਕੱਲ ਪੰਜਾਬ ਵਿੱਚ ਉਹਨੇ ਪੰਜਾਬ ਵਿੱਚ ਪਾਰਟੀ ਨੂੰ ਬੜੀ ਮਜ਼ਬੂਤੀ ਬਧੀ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਬਹੁਤ ਹੀ ਸਿੱਧਾ ਲੀਡਰ ਅਮਰਸਰ ਦੇ ਮਾਝੇ ਦੇ ਬਹਿਤਾ ਪੂਰੇ ਪੰਜਾਬ ਚ ਤਲਵਿੰਦਰ ਜੀ ਨੇ ਕੰਮ ਕੀਤਾ ਪਦਮਸਰਤ ਮਾਝਾ ਚਿੱਤਾ ਇਹਦਾ ਸਾਡੇ ਲੋਕ ਆਪ ਜਾਣਦੇ ਆਦਾ ਇਹ ਸਦਾ ਬਿਕਰਮ ਸਿੰਘ ਮੀਠਿਆ ਜੀ ਦੇ ਬੜੇ ਢੇਰ ਨੇ ਸਾਥੀ ਵੀ ਦੇ ਆ ਉਹਨਾਂ ਦੇ ਨਾਲ ਇਹਨਾਂ ਨੇ ਕੰਮ ਕੀਤਾ ਤੇ ਇਹਨਾਂ ਨੇ ਕੱਲ ਆਮ ਆਦਮੀ ਪਾਰਟੀ ਚ ਸ਼ਾਮਲ ਹੋ ਹਾਂ ਦਾ ਐਲਾਨ ਕੀਤਾ ਸਾਡੇ ਮਾਝਾ ਮੁੱਖ ਮੰਤਰੀ ਸਦਾ ਭਗਵੰਤ ਸਿੰਘ ਮਾਝੀ ਦੇ ਇਹਨਾਂ ਨੂੰ ਚੰਡੀਗੜ੍ਹ ਆਪਣੇ ਕੈਂਡੀ ਦਾ ਕੱਲ ਪਾਰਟੀ ਦੇ ਵਿੱਚ ਸ਼ਾਮਲ ਕਰਾਇਆ ਮੈਂ ਅਮਰਸਾ ਦਾ ਲੋ ਪੂਰੇ ਅਮਰਸਾ ਦੀ ਪਾਰਟੀ ਨੂੰ ਕਿਉਂਕਿ ਆਪਾਂ ਇਸ ਵੇਲੇ ਇਲੈਕਸ਼ਨ ਲੜ ਰਹੇ ਸਾਡਾ ਜ਼ਿਲ੍ਹਾ ਸਾਡਾ ਪਾਰਟੀਾਂ ਦੇ ਸਾਥੀ ਇਲੈਕਸ਼ਨ ਲੜ ਰਹੇ ਤਲਬੀਦ ਹੋਣਾ ਤੇ ਉਹਨੇ ਦਾਲ ਸਾਡੀ ਜਿਹੜੀ ਇਲੈਕਸ਼ਨ ਹੈ ਉਹ ਸਮਝ ਲੋ ਕਿ ਅਸੀਂ ਜਿੱਤ ਲਈ ਅਸੀਂ ਲੋਕ ਸਭਾ ਦਾ ਅੰਬਸਰ ਇਹਨਾਂ ਨੂੰ ਨਾਲ ਲੈ ਕੇ ਇਹਨਾਂ ਦੀ ਖੁਆਇ ਦੇ ਵਿੱਚ ਬਹੁਤ ਵੱਡੀ ਲੀਡ ਦੇ ਦਾ ਜਿੱਤਾਂਗੇ ਉਹ ਮੈਂ ਨਾ ਦਾ ਪਾਰਟੀ ਚੌਂਕ ਤੇ ਵੈਲਕਮ ਕਰਦਾ ਜੀ ਆਇਆਂ ਕੰਦਾ ਮੇਰਾ ਮਨ ਬਹੁਤ ਖੁਸ਼ ਹੈ ਕਿਉਂਕਿ ਸਾਡਾ ਦੋਆ ਦਾ ਸੁਭਾਅ ਵੀ ਦਾਦਾ ਸਾਡਾ ਕੰਮ ਕਰਨ ਦਾ ਸਟਾਈਲ ਵੀ ਜਿਹੜਾ ਉਹ ਸਭ ਨੂੰ ਪਤਾ ਹੈ ਅਸੀਂ ਕਿਦਾਂ ਕੰਮ ਕਰਦੇ ਹਾਂ ਪਾਰਟੀਆਂ ਦੇ ਵਿੱਚ ਅਸੀਂ ਲੋਕਾਂ ਦੇ ਨਾਲ ਕਿਦਾਂ ਰਹਿੰਦੇ ਹਾਂ ਸਭ ਨੂੰ ਪਤਾ ਹੈ ਅਸੀਂ ਆਪਣੇ ਵਕਤਾਂ ਦੇ ਨਾਲ ਆਪਣੇ ਸਾਥੀਆਂ ਦੇ ਨਾਲ ਕਿਸ ਢੰਗ ਨਾਲ ਲਤ ਲਾ ਕੇ ਖਲੋਨੇ ਆ ਡੱਟ ਕੇ ਖਲੋਨੇ ਆ ਤੇ ਸਾਡਾ ਦੋਵਾਂ ਦੀ ਇੱਕ ਨੀਅਤ ਜਿਹੜੀ ਵੱਲਦੀ ਆ ਕਿ ਸਾਡੇ ਦੋਸਤਾਂ ਨੂੰ ਸਾਡੇ ਤੋਂ ਬਹੁਤ ਆਸ ਹੁੰਦੀ ਆ ਤੇ ਸਾਡੇ ਦੁਸ਼ਮਣਾਂ ਨੂੰ ਸਾਡੇ ਤੋਂ ਸਿਆਸੀ ਡਰ ਵੀ ਹੁੰਦਾ ਸਾਡੀ ਹੋਰ ਜਿਹੜੀ ਆਪਣੇ ਆਪ ਦੇ ਵਿੱਚ ਹੀ ਸਟੈਂਡ ਕਰਦੀ ਆ ਸੋ ਬੈ ਸਭ ਦਾ ਕਿ ਸਾਨੂੰ ਅਮਸਾ ਜ਼ਿਲ੍ਹੇ ਦੇ ਵਿੱਚ ਬਹੁਤ ਬਲ ਮਿਲਿਆ ਉਹਦੇ ਅਸੀਂ ਬੈਠ ਕੇ ਇੱਕ ਦੋ ਦਿਨ ਦੇ ਵਿੱਚ ਹੀ ਸਦਾ ਤਲਵਿੰਦਰ ਸਿੰਘ ਉਹਨਾਂ ਦੇ ਨਾਲ ਅਸੀਂ ਪੂਰੀ ਆਪਣੀ ਚੋਣ ਦਾ ਨੀਤੀ ਜਿਹੜੀ ਹੈ ਉਹ ਵੜਾਵਾਂਗੇ ਉਹਦੇ ਇਹਨਾਂ ਦੀਆਂ ਸੁਵਾਵਾ ਜਿਹੜੀਆਂ ਕੱਲੇ ਦਖੜੀ ਹਲਕੇ ਚ ਦੀ ਉਹਦੇ ਜ਼ਿਲ੍ਹੇ ਦੇ ਵਿੱਚ ਮੈਨੂੰ ਪਤਾ ਮੈਨੂੰ ਸਭ ਪਤਾ ਵੀ ਕਿੱਥੇ ਕਿੱਥੇ ਇੰਦਾ ਦੇ ਸਾਥੀ ਦੇ ਇਹਨਾਂ ਦਾ ਪਿਆਰ ਕਰਨ ਵਾਲੇ ਮਜੀਠੇ ਤੇ ਸ਼ਹਿਰ ਦੇ ਪੰਜਾ ਹਲਕਿਆ ਚ ਸਾਡੇ ਹਲਕਿਆ ਚ ਜਨਾਲਾ ਪਤਾ ਜਸਾਸੀ ਦੇ ਵਿੱਚ ਅਟਾਰੀ ਚ ਬਹੁਤ ਕੰਮ ਕੀਤਾ ਇੰਦਾਂ ਪਿਛਲੇ 20 ਸਾਲ ਇੰਦਾਂ ਨੇ ਪਾਰਟੀ ਬੜਾ ਕੰਮ ਕੀਤਾ ਜਿਹੜੇ ਬੰਦੇ ਨੇ ਇੰਨਾ ਲੰਮਾ ਸਮਾਂ ਕੰਮ ਕੀਤਾ ਹੋਵੇ ਉਹ ਉਹਦੀ ਜਿਹੜਾ ਬਹੁਤ ਡੂੰਘੀ ਹੋ ਜਾਂਦੀ ਆ ਭਾਵੇਂ ਜੋ ਮਰਜ਼ੀ ਹੋਵੇ ਸੋ ਮੈਂ ਪੂਰੀ ਪਾਰਟੀ ਵੱਲੋਂ ਉਹਨਾਂ ਨੂੰ ਜੀ ਆ ਕਿੰਨਾ ਆ ਮੈਂ ਤੁਹਾਨੂੰ ਕਹੂੰਗਾ ਕਿ ਹਰਤੋ ਸਿੰਘ ਸਰਦਾਰ ਤਲਬੀਤ ਸਿੰਘ ਦੇ ਨਾਲ ਇਸ ਵੱੱਡੀ ਜਿਹੜੇ ਉਹ ਤੁਹਾਡੇ ਨਾਲ ਗੱਲ ਕਰਦੇਗੇ ਇੱਧਰ ਆ ਜਾਓ ਸਾਡੇ ਸਭ ਨੂੰ ਚਾਹੇ ਉਹ ਸਰਦਾ ਪਰਦਾ ਮਾਨ ਸਨਮਾਨ ਵੀ ਕਰਾਂਗੇ ਸਭ ਨੂੰ ਉਹਨਾਂ ਦੇ ਦਰਤਵੇ ਦੇ ਹਿਸਾਬ ਨਾਲ ਉਹ ਤਾਂ ਕੱਲ ਲੈਣ ਦੀ ਗੱਲ ਕੋਈ ਵੀ ਪਹਿਲਾਂ ਮੇਰੀ ਸੀਐਮ ਸਾਹਿਬ ਦਾ ਜਨੂਈ ਸੀ ਜੋ ਵੀ ਮਾਨ ਸਨਮਾਨ ਸਭ ਨੂੰ ਮਿਲੂਗਾ ਬਸ ਮੁੱਖ ਦੀ ਗੱਲ ਇਹ ਹੈ ਕਿ ਲੋਕ ਸਭਾ ਹਰ ਕੰਮ ਬਸ ਹੈ ਹਉਦਾ ਮੈਂ ਜੇ ਕਵਾਂ ਤੇ ਖਡੂਤ ਸਾਹਿਬ ਤੇ ਗਜ਼ਾਫ ਪੁੱਛ ਵੀ ਤਲਵੀਰ ਹੋਣੀ ਸਾਡਾ ਬਹੁਤ ਸਜੋਗ ਕਰਨਗੇ ਉੱਥੇ ਵੀ ਇਹਨਾਂ ਦੇ ਬਹੁਤ ਸਾਥੀ ਇਹਨਾਂ ਦਾ ਆਪਣਾ ਪਿੰਡ ਖਡੂਸਾਵਲਕੇ ਦੇ ਵਿੱਚ ਹੁੰਦਾ ਸੋ ਸਾਡੇ ਲਈ ਬਹੁਤ ਵਰਦਾਨ ਸਾਥ ਤੋਂ ਆ ਉਹ ਸਾਫ ਸੁਥਰੇ ਚੰਗੇ ਕੰਮ ਕਰਨ ਵਾਲੇ ਵਧੀਆ ਇਨਸਾਨ ਨੇ ਮੈਂ ਤਲਬੀਦ ਉਹਨਾਂ ਦੀ ਬੇਨਤੀ ਕਰੂੰਗਾ ਕਿ ਉਹ ਤੁਹਾਨੂੰ ਅਡਰੈਸ ਕਰਨ ਸਭ ਤੋਂ ਪਹਿਲਾਂ ਤੇ ਮੈਂ ਸਾਰੀ ਸਮੁੱਚੀ ਪ੍ਰੈਸ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਡਾ ਕੀਮਤੀ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ ਮੈਂ ਆਪਣੇ ਵੱਡੇ ਭਾਜੀ ਧਾਰੀয়াল ਸਾਹਿਬ ਦਾ ਵੀ ਇੱਥੇ ਜੀ ਆਇਆਂ ਕਹਿੰਨਾ ਮੇਰਾ ਛੋਟਾ ਵੀਰ ਜਿਹੜਾ ਸਾਡੇ ਵਾਂਗੂ ਫਟੜ ਕਾਲੀਦਾਲ ਚਰਿਆ ਗੁਰਸ਼ਰਨ ਸਿੰਘ ਸ਼ੀਨਾ ਜੀ ਉਹ ਵੀ ਇੱਥੇ ਆਏ ਨੇ ਮੇਰਾ ਛੋਟਾ ਵੀਰ ਸਰਬ ਜਿਹੜਾ ਹੁਣ ਹੁਣੇ ਨਵਾਂ ਨਵਾਂ ਹੀ ਅਜੇ ਯੂਥ ਅਕਾਲੀਦਾਲ ਅਮਰਸਰ ਸ਼ਹਿਰੀ ਦਾ ਪ੍ਰਧਾਨ ਬਣਿਆ ਸੀ ਉਹ ਵੀ ਇੱਥੇ ਆਏ ਮੈਂ ਇੱਕ ਦੋ ਗੱਲਾਂ ਕਰਨੀਆਂ ਚਾਹਣਾ ਕਿ ਵੇਖੋ ਸਮੇਕਰਨ ਇਹੋ ਜੇ ਬਣਿਆ ਕਿ ਮੈਂ ਜਿੱਦਾ ਧਾਰਿਆਲ ਸਾਹਿਬ ਨੇ ਦੱਸਿਆ ਕਿ ਮੈਂ ਬਹੁਤ ਲੰਮਾ ਸਮਾਂ ਸਰਦਾਰ ਵਿਕਰਮ ਸਿੰਘ ਵਜੀਠੀਆ ਜੀ ਨਾਲ ਰਿਆ ਤੇ ਉਹਨਾਂ ਦੀ ਅਗਵਾਈ ਚ ਕੰਮ ਵੀ ਬੜਾ ਕੀਤਾ ਬਹੁਤ ਕੰਮ ਕੀਤਾ ਈਵਨ ਇਥੋਂ ਤੱਕ ਕਿ ਜਦੋਂ ਕੋਈ ਇਲੈਕਸ਼ਨ ਹੁੰਦੇ ਸੀ ਤੇ ਉਹ ਮੇਰੇ ਹਿਸਾਬ ਨਾਲ ਘੱਟ ਵਰਕ ਕਰਦੇ ਸੀ ਤੇ ਅਸੀਂ ਜ਼ਿਆਦਾ ਕਰਦੇ ਸੀ ਮਤਲਬ ਕੋਈ ਦਿਨ ਨਹੀਂ ਵੇਖਿਆ ਰਾਤ ਨਹੀਂ ਵੇਖਿਆ ਆਪਦੀ ਜਾਨ ਦੀ ਪਰਵਾਹ ਨਹੀਂ ਕੀਤੀ ਤੇ ਅਸੀਂ ਉੱਥੇ ਤਗੜੇ ਹੋ ਕੇ ਇਲੈਕਸ਼ਨ ਲੜਦੇ ਰਹੇ ਆ ਤੇ ਜੇ ਅੱਜ ਉਹਨਾਂ ਨੂੰ ਅਲਵਿਦਾ ਕਹਤਾ ਜਿੰਨਾ ਚਿਰ ਉਹਨਾਂ ਨਾਲ ਰਹੇ ਆ ਰਹੇ ਆ ਜੇ ਅੱਜ ਉਹਨਾਂ ਨੂੰ ਅਲਵਿਦਾ ਕਿਉਂਤਾਰੀਅਲ ਸਾਹਿਬ ਦੇ ਨਾਲ ਆ ਗਏ ਆ ਮਾਨ ਸਾਹਿਬ ਦੇ ਨਾਲ ਆ ਗਏ ਆ ਆਮ ਆਦਮੀ ਚ ਆ ਗਏ ਆ ਹੁਣ ਤਗੜੇ ਹੋ ਕੇ ਜਿਸ ਤਰ੍ਹਾਂ ਉਧਰ ਸ਼ਰੌਨੀ ਕਾਲੀਦਲ ਦੇ ਵਿੱਚ ਮਿਹਨਤ ਕੀਤੀ ਸੀ ਉਸੇ ਤਰੀਕੇ ਦੇ ਨਾਲ ਤਕੜੇ ਹੋ ਕੇ ਧਾਰੀਅਲ ਸਾਹ ਨੂੰ ਜਿਤਾਵਾਂਗੇ ਔਰ ਗੁਰੂ ਕਿਰਪਾ ਕਰੇ ਉਹ ਦਿਨ ਦੂਰ ਨਹੀਂ ਜਦ ਇਹ ਧਾਰੀਅਲ ਸਾਹ ਦੀ ਜਿਹੜੀ ਵੱਡੀ ਜਿੱਤ ਪ੍ਰਾਪਤ ਹੋਏਗੀ। ਤਵੀਰ ਦੀ ਛੱਡਣ ਦਾ ਕਾਰਨ ਕੀ ਹੈ? ਮੈਂ ਪੂਰੀ ਕਰਨ ਤੁਹਾਨੂੰ ਛੱਡਣ ਦਾ ਕਾਰਨ ਵੇਖੋ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਆ ਕਿ ਇੱਕ ਬੰਦੇ ਨੂੰ ਪਾਰਟੀ ਦੇ ਵਿੱਚ ਰਹਿੰਦੇ ਇੱਜ਼ਤਮਾਨ ਚਾਹੀਦਾ। ਜੇ ਬੰਦਾ ਮਿਹਨਤ ਕਰਨ ਵਾਲਾ ਤੁਸੀਂ ਸਾਰੇ ਲੋਕਲ ਹੀ ਹੋ। ਤੁਸੀਂ ਸਾਰੇ ਲੋਕਲ ਹੀ ਹੋ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਮੈਂ ਕਿੰਨਾ ਕੰਮ ਕਰਦਾ। ਕਨ ਸਾਰਿਆਂ ਨੂੰ ਪਤਾ ਵਾ ਜੀ ਸਾਹਿਬ ਪਹਿਲਾਂ ਤੁਸੀਂ ਇੱਕ ਰੈਡੀ ਦੇ ਵਿੱਚ ਕਹਿ ਦਿੱਤਾ ਕਿ ਮੇਰਾ ਫੋਨ ਨਹੀਂ ਸੁਣਦੇ ਵਿਕਰ ਮੈਂ ਉਸੇ ਗੱਲ ਤੇ ਆ ਰਿਹਾ ਮੈਂ ਉਸੇ ਗੱਲ ਅਗਲੇ ਦਿਨ ਆਪਾਂ ਹੁਣ ਚੀ ਨੂੰ ਮੁਰਜਣਿਆ ਨਹੀਂ ਜੀ ਪਰ ਚੀਵੇਂ ਹੋ ਜਾਂਦੇ ਨੇ ਮੈਂ ਉਸੇ ਗੱਲ ਤੇ ਆ ਰਿਹਾ ਮੈਂ ਤੁਹਾਡੀ ਕੱਲੀ ਕੱਲੀ ਗੱਲ ਦਾ ਜਵਾਬ ਦੇ ਕੇ ਜਾਊਂ ਮੈਂ ਤੁਹਾਨੂੰ ਸੱਦਿਆ ਅੱਜ ਤੁਸੀਂ ਘਰੇ ਨਾ ਪਹੁੰਚ ਐ ਤਸੱਲੀ ਕਰਾ ਕੇ ਜਾਊਂ ਅੱਜ ਵੇਖੋ ਛੱਡਣ ਦਾ ਕਾਰਨ ਇਹੀ ਆ ਕਿ ਜਿਹੜਾ ਬੰਦਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਪਾਰਟੀ ਲਈ ਕੰਮ ਕਰੇ ਉਹਦਾ ਫੋਨ ਵੀ ਨਾ ਚੁੱਕਿਆ ਜਾਵੇ 15 15 ਦਿਨ ਫੋਨ ਆ ਚੁੱਕਿਆ ਜਾਵੇ ਮੇਰੀ ਗਲਤੀ ਕੀ ਸੀ ਮੇਰੀ ਗਲਤੀ ਇਹ ਸੀ ਕਿ ਮੈਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਹੁਕਮ ਹੋਇਆ ਕਿ ਸ਼੍ਰੀ ਨਿਲ ਜੋਸ਼ੀ ਆਪਣੇ ਉਮੀਦਵਾਰ ਆ ਇਹਨਾਂ ਨੂੰ ਤੁਸੀਂ ਪਹਿਲਾਂ ਪਹਿਲਾਂ ਸ਼ਹਿਰ ਦੇ ਵਿੱਚ ਮੀਟਿੰਗਾਂ ਕਰਾਓ ਬਾਅਦ ਚ ਇਹਨਾਂ ਨੇ ਦਿਹਾਤੀ ਇਲਾਕੇ ਚ ਚਲ ਜਾਣਾ ਕਿਉਂਕਿ ਬਾੜੀ ਖਤਮ ਹੋ ਜਾਣੀ ਹੈ ਤੇ ਇਹਨਾਂ ਦਿਹਾਤੀ ਇਲਾਕੇ ਚ ਚਲ ਜਾਣਾ ਤਾਂ ਤੁਸੀਂ ਸ਼ਹਿਰ ਦੇ ਵਿੱਚ ਮੀਟਿੰਗਾਂ ਆਪਦੀ ਆਰੰਭ ਕਰ ਦਿਓ ਮੈਨੂੰ ਤੇ ਮਹਿਸੂਸ ਹੋ ਰਿਹਾ ਕਿ ਜਦੋਂ ਦੀ ਆ ਮੈਂ ਜੋਸ਼ੀ ਸਾਹਿਬ ਦੀਆਂ ਮੀਟਿੰਗਾਂ ਸ਼ੁਰੂ ਕਰਾਤੀਆਂ ਤੇ ਮੇਰਾ ਫੋਨ ਚੁੱਕੜਾ ਬੰਦ ਕਰ ਦਿੱਤਾ ਮੈਨੂੰ ਤਾਂ ਲੱਗਦਾ ਮੇਰਾ ਇਹੋ ਪਸੂਰ ਆ ਔਰ ਮੈਂ ਇਸ ਇਨਸਾਨ ਦੇ ਨਾਲ ਜ਼ਿੰਦਗੀ ਦੇ 19 ਸਾਲ ਆਪਦੇ ਵੱਡੇ ਭਰਾਵਾਂ ਵਾਂਗੂ ਰੱਖਿਆ ਕੋਈ ਕਸਰ ਨਹੀਂ ਰਹਿਂਦੀ ਜਿੱਥੇ ਸੱਚਾ ਸੀ ਉੱਥੇ ਸੱਚਾ ਗਿਆ ਜਿੱਥੇ ਝੂਠਾ ਸੀ ਉੱਥੇ ਝੂਠਾ ਗਿਆ ਭਾਵੇਂ ਮੈਨੂੰ ਸਿਟ ਨੇ ਬੁਲਾਇਆ ਮੈਨੂੰ ਕੱਲੇ ਤੁਹਾਡੇ ਅੱਗੇ ਸੱਜਣ ਮੈਨੂੰ ਪਤਾ ਤੁਸੀਂ ਮੈਨੂੰ ਇਹ ਕੁਐਸ਼ਨ ਕਰਨੇ ਆ ਮੈਨੂੰ ਜੋ ਸਿਟ ਨੇ ਬੁਲਾਇਆ ਮੈਂ ਜੋ ਕੁਝ ਉੱਥੇ ਕਹਿ ਗਿਆ ਮੈਂ ਅੱਜ ਵੀ ਕਹਿਣਾ ਉਹ ਮੈਂ ਸਹੀ ਕਹਿ ਕੇ ਆਇਆ ਉਹ ਚ ਕੋਈ ਗੱਲ ਨਹੀਂ ਸੋ ਹੋਰ ਵੀ ਕਈ ਗੱਲਾਂ ਇਹੋ ਜੀਆਂ ਕਿ ਮੈਂ ਹੋਣੋ ਜੇ ਉਹਨਾਂ ਨੂੰ ਛੱਡ ਮੈਂ ਨਹੀਂ ਸੀ ਛੱਡਣਾ ਚਾਹੁੰਦਾ ਉਹਨਾਂ ਮੈਨੂੰ ਛੱਡਿਆ ਕਿਉਂਕਿ ਜਦੋਂ ਇੱਜ਼ਤਮਾਨ ਨਹੀਂ ਜਿਸ ਪਾਰਟੀ ਦੇ ਵਿੱਚ ਰ ਸਖਬੀਰ ਸਿੰਘ ਬਾਦਲ ਦੇ ਬਾਰੇ ਮੈਂ ਕੋਈ ਗੱਲ ਨਹੀਂ ਕਰਨੀ ਚਾਹੁੰਦਾ ਉਹ ਠੀਕ ਸੀਗੇ ਤੇ ਜਿਹੜੇ ਮਾਝੇ ਦੇ ਜਰਨੈਲ ਬਣੇ ਆ ਸਰਦਾਰ ਵਿਕਰਮ ਸਿੰਘ ਮਜੀਠੀਆ ਜੀ ਉਹਨਾਂ ਨੇ ਸਾਨੂੰ ਧੱਕੇ ਮਾਰ ਮਾਰ ਕੇ ਪਾਰਟੀ ਚੋਂ ਕੱਢਿਆ ਉਹਦੇ ਵਿੱਚ ਮੈਂ ਇਕੱਲਾ ਹੀ ਨਹੀਂ ਆਉਂਦਾ ਉਹਦੇ ਵਿੱਚ ਤੁਸੀਂ ਮਨਜਿੰਦਰ ਸਿੰਘ ਕੰਗ ਜਿਹੜੇ ਇੱਕ ਵਾਰ ਕਹੇ ਵੇਲੇ ਵੱਡੇ ਬਾਲ ਸਾਹਿਬ ਦੇ ਰਾਈਟ ਹੈਂਡ ਹੁੰਦੇ ਸੀ ਉਹਨਾਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਪਾਰਟੀ ਚੋਂ ਕੱਢਿਆ ਗਿਆ ਇੱਥੇ ਸਾਡੇ ਬੜੇ ਮਨਮੋਹਨ ਸਿੰਘ ਗਮਟਾਲਾ ਹੁੰਦੇ ਸੀਗੇ ਉਹਨਾਂ ਨੂੰ ਪਾਰਟੀ ਚੋਂ ਕੱਢਿਆ ਗਿਆ ਆ ਇੰਦਰਵੀਰ ਬਲਾਰੀਏ ਨੂੰ ਪਾਰਟੀ ਚੋਂ ਕੱਢਿਆ ਗਿਆ ਇਹ ਜਿਹੜੇ ਵਿਕਰਮ ਸਿੰਘ ਮਜੀਠੀਆ ਨੇ ਕੱਢਿਆ ਗੁਰਪ੍ਰਤਾਪ ਸਿੰਘ ਟਿੱਕੇ ਉਹਨਾਂ ਨੂੰ ਕੱਢਿਆ ਗਿਆ ਆਪਣਾ ਬੋਨੀ ਉਹਨਾਂ ਨੂੰ ਕੱਢਿਆ ਗਿਆ ਸੇਖਵਾ ਪਰਿਵਾਰ ਕੱਢਿਆ ਗਿਆ ਜਨਾਰਾ ਪਰਿਵਾਰ ਕੱਢਿਆ ਗਿਆ ਮੰਨਾ ਮੀਆਂ ਵੰਡ ਰਹਿਣ ਕਿਹੜਾ ਦਿੱਤਾ ਜੇ ਮੈਂ ਨਿਕਲ ਗਿਆ ਆਪਾਂ ਰਹਿਣ ਕਿਹੜਾ ਦਿੱਤਾ ਜੀ ਕਾਲੇ ਦਿਲ ਚ ਇਹ ਮਤਲਬ ਅਸੀਂ 10 15 ਬੰਦੇ ਛਦਾਈ ਆ ਕਿ ਕੱਲੇ ਸਿਆਣੇ ਨੇ ਇਹਦਾ ਮਤਲਬ ਅਸੀਂ ਛਦਾਈ ਹੋ ਗਏ ਜਿਹੜੇ ਪਾਰਟੀਆਂ ਛੱਡ-ਛੱਡ ਭੱਜੀ ਜਾਂਦੇ ਕਿਹਦਾ ਜੀ ਕਰਦਾ ਅਜੇ ਪਾਰਟੀ ਛੱਡ ਕੇ ਜਾਣ ਨੂੰ ਸੋ ਇਸ ਕਰਕੇ ਜਲੀਲ ਹੀ ਇੰਨਾ ਕਾ ਜ਼ਿਆਦਾ ਕਰਤਾ ਕਿ ਅਹੀਂ ਮੈਂ ਸਰਦਾਰ ਵਿਕਰਮ ਸਿੰਘ ਮਜੀਠੀਆ ਦਾ ਦੁਖੀ ਹੋ ਕੇ ਪਾਰਟੀ ਛੱਡੀ ਅੱਜ ਮੈਨੂੰ ਪਤਾ ਲੱਗਾ ਕਿ ਮੇਰੇ ਹਲਕੇ ਦੇ ਵਿੱਚ ਕੱਲੇ-ਕੱਲੇ ਬੰਦੇ ਨੂੰ ਫੋਨ ਜਾ ਰਿਹਾ ਤੇ ਜੇ ਕੱਲੇ ਬੰਦੇ ਦਾ ਹੀ ਫੋਨ ਚੁੱਕ ਲੈਂਦੇ ਤੇ ਐਡੀ ਨੌਬਤ ਨਹੀਂ ਆਉਂਦੀ ਉਦੋਂ ਕੱਲੇ ਬੰਦੇ ਦਾ ਫੋਨ ਚੁੱਕਣਾ ਮناسب ਨਹੀਂ ਸਮਝਾ ਮਤਲਬ ਹਲਕੇ ਦੇ ਵਿੱਚ ਨੀਵਾ ਵਿਖਾਉਣਾ ਸ਼ੁਰੂ ਕਰਤਾ ਮੇਰੇ ਬੰਦਿਆਂ ਨੂੰ ਸੱਦ-ਸੱਦ ਕੇ ਉਹਦੇ ਦਿਨੇ ਸ਼ੁਰੂ ਕਰਤੇ ਜਿਹੜੇ ਮੇਰੇ ਨਾਲ ਰਹਿਣ ਵਾਲੇ 24 ਘੰਟੇ ਜਿਹਨਾਂ ਦਾ ਮੈਂ ਕਾਲੀ ਦਲ ਕਰਕੇ ਬਹੁਤ ਇੱਜ਼ਤਮਾਨ ਕਰਦਾ ਹਾਂ ਭਾਵੇਂ ਉਹਨਾਂ ਦੇ ਪੱਲੇ-ਪੁੱਲੇ ਕੱਖ ਨਹੀਂ ਪਰ ਮੈਂ ਕਹਿੰਨਾ ਉਹਨਾ ਕਿ ਸੀਨੀਅਰ ਕਾਲੀ ਆ ਯਾਰ ਇਹਨਾਂ ਨੇ ਸਾਰੀ ਸਾਰੀ ਉਮਰ ਕਾਲੀਦਲ ਪੱਲੇ ਉਹਨਾਂ ਦੇ ਕੱਖ ਨਹੀਂ ਹੁੰਦਾ ਸੀ ਪਰ ਫੇਰ ਵੀ ਮੈਂ ਉਹਨਾਂ ਨੂੰ ਅਹੁਦੇ ਦੇਨੇ ਮਾਨ ਸਤਕਾਰ ਦਿੱਤਾ ਔਰ ਉਹਨਾਂ ਬੰਦਿਆਂ ਨੂੰ ਸੱਦ ਕੇ ਸਿੱਧੇ ਅਹੁਦੇ ਦੇਨੇ ਸ਼ੁਰੂ ਕਰ ਦਿੱਤੇ ਔਰ ਮੇਰੇ ਨਾਲ ਇੱਕ ਕਮਿਟਮੈਂਟ ਜਿਹੜੀ ਡਾਕਟਰ ਏਪੀ ਆਲੀ ਕਰਕੇ ਗਿਆ ਘਰ ਉਹਦੇ ਤੋਂ ਵੀ ਇਹ ਭੱਜ ਕੇ ਤੇ ਫਿਰ ਬੰਦਾ ਉੱਥੇ ਕੀ ਕਰੇ ਜੀ ਜੀ ਸਾਹਿਬ ਜੀ ਜਿਹੜੀ ਸੁਖਵੀਰ ਬਾਦਲ ਹੋਣਾ ਨਾ ਤੁਸੀਂ ਕਹਾਂ ਮੈਂ ਉਹਨਾਂ ਬਾਰੇ ਕੋਈ ਗੱਲ ਨਹੀਂ ਕਰਨੀ ਪਿੱਤ ਤੁਹਾਡੇ ਮਾਂ ਨੂੰ ਸਤਿਕਾਰ ਆ ਮਜੀਠੀਆ ਸਾਹਿਬ ਕਰਕੇ ਤੁਸੀਂ ਛੱਡੀਆ ਪਾਰਟੀ ਪਰ ਕੀ ਵੀਰਬਾਲ ਸਾਹਿਬ ਵੀ ਇਹਨਾਂ ਦੇ ਦਬਾਅ ਸੀਗੇ ਜਿਹੜੇ ਤੁਹਾਨੂੰ ਵੀ ਰੋਕ ਨਹੀਂ ਸਕੇ ਜਾਂ ਤੁਹਾਡੀ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ ਨਹੀਂ ਮੈਨੂੰ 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 ਉਹਨਾਂ ਦਾ ਕੋਈ ਫੋਨ ਨਹੀਂ ਆਇਆ ਮੈਂ ਵੇਖੋ ਜਿਹੜੇ ਬੰਦੇ ਸਤਿਕਾਰ ਕਰਿਆ ਹੁਣ ਮੈਨੂੰ ਮੈਂ ਕੱਲੇ ਇੱਕ ਸਟੇਟਮੈਂਟ ਸੁਣੀ ਜੋਛੀ ਸਾਹਿਬ ਦੀ ਚਲੋ ਮੈਂ ਉਹਦਾ ਸਤਿਕਾਰ ਕਰਦਾ ਮੈਂ ਹਰੇਕ ਦਾ ਧਾਰੀয়াল ਸਾਹਿਬ ਭਾਵੇਂ ਉਦੋਂ ਹੀ ਮੈਂ ਇਧਰ ਹਾਂ ਮੈਂ ਇਹਨਾਂ ਦਾ ਵੀ ਸਤਿਕਾਰ ਕਰਦਾ ਹਾਂ ਮੈਂ ਧਰਿਆ ਤੋਂ ਜ਼ਿਆਦਾ ਹੋਣਾ ਆ ਪੱਤਰਨੇ ਵੀ ਇਕੱਠੇ ਦਿੰਦੇ ਰਹੇ ਆ ਜੀ ਸੋ ਇਸ ਕਰਕੇ ਇਹ ਨਹੀਂ ਗੱਲ ਹੁੰਦੀ ਕਿ ਇਹ ਵੇਲੇ ਸਾਡਾ ਇੱਕ ਭਾਈਚਾਰਾ ਵੱਖਰਾ ਵਾ ਪੋਲਿਟਿਕਸ ਇੱਕ ਵੱਖਰੀ ਚੀਜ਼ ਆ ਤੇ ਜੋਸ਼ੀ ਸਾਹਿਬ ਨੇ ਕੱਲ ਬਿਆਨ ਦਿੱਤਾ ਮੈਂ ਉਹਨਾਂ ਦਾ ਸਤਿਕਾਰ ਕਰਦਾ ਕਹਿੰਦੇ ਜੀ ਮੇਰਾ ਭਰਾ ਵਾ ਡੁੱਬਦੀ ਬੇੜੀ 'ਚ ਚੜ ਗਿਆ ਤੇ ਮੈਂ ਇਹਨਾਂ ਨੂੰ ਇਹ ਗੱਲ ਪੁੱਛਣੀ ਚਾਹਣਾ ਮੈਂ ਤੇ 92 ਐਮਐਨ ਵਾਲੀ ਕਿਸ਼ਤੀ 'ਚ ਚੜਿਆ ਤੇ ਤੁਸੀਂ ਕਿੰਨੇ ਵਾਲੀ 'ਚ ਚੜੇ ਇਹ ਮੈਨੂੰ ਜਵਾਬ ਦੇਣਾ ਡੁੱਬਦੀ ਮੇਰੀ ਆ ਕਿ ਇਹਨਾਂ ਦੀ ਆ ਤੇ ਡੁੱਬੀ 'ਚ ਚੜੇ ਨੇ ਤੁਹਿਸਾਬ ਲਾ ਲੋ ਆਪੇ ਤਿੰਨ ਤਿੰਨ ਜਿਆਦੇ ਹੁੰਦੇ ਆ ਕਿ 92 ਜਿਆਦੇ ਹੁੰਦੇ ਆ ਜਿਹੜੀ ਸਿਰ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਕੀ ਉਹ ਸੱਟ ਦਾ ਡਰਾਵਾਤ ਨਹੀਂ ਸੀ ਕਿਤੇ ਮੈਂ ਰੱਬ ਤੋਂ ਡਰਨ ਵਾਲਾ ਆਂ ਭਾਜੀ ਮੈਂ ਰੱਬ ਤੋਂ ਡਰਨ ਵਾਲਾ ਆਂ ਮੈਂ ਕਦੀ ਕਿਸੇ ਬੰਦੇ ਤੋਂ ਨਹੀਂ ਡਰਿਆ ਕਿਉਂਕਿ ਮੈਂ ਬਿਲਕੁਲ ਸਾਫ਼ ਸੁਥਰਾ ਤੇ ਸੱਚਾ ਬੰਦਾ ਮੇਰੇ ਨਾਲ ਜਿਹੜਾ ਵਿਚਰੂਗਾ ਜਿਹੜਾ ਮੇਰੇ ਨਾਲ ਵਿਚਰਿਆ ਉਹਨਾਂ ਨੂੰ ਪਤਾ ਹੋਵੇ ਕਿ ਮੈਂ ਕਿਸੇ ਕਿਸੇ ਨਿਚਰਤਾ ਬੰਦਾ ਨਹੀਂ ਮੈਂ ਕਦੀ ਜਿਹੜੀ ਗੱਲ ਕਰਨ ਵਾਲੀ ਆ ਜੇ ਹੋਣ ਵਾਲਾ ਵਾ ਤੇ ਢਾਈ ਵੈਂਟ ਲਾਇਆ ਜੇ ਨਹੀਂ ਉਹ ਤੁਸੀਂ ਵੀ ਤੇ ਮੇਰੇ ਤੁਹਾਨੂੰ ਤੇ ਪਤਾ ਹੀ ਆ ਤਾਂ ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ ਹੀ ਆ ਹੁਣ ਮੈਂ ਤੁਹਾਡਾ ਨਾਂ ਕੀ ਲ ਅਕਾਲੀ ਦਲ ਦੇ ਖਿਲਾਫ ਤੁਹਾਡਾ ਚੈਨਲ ਚੱਲਦਾ ਈ ਤਲਵੀਰ ਸਿੰਘ ਵੱਲੋਂ ਤਾਂ ਕਦੀ ਲੰਮਾ ਨਹੀਂ ਰਹੇਗਾ ਖਿਲਾਫ ਨਹੀਂ ਕਰਦਾ ਮੈਂ ਮੈਂ ਵੈਸੇ ਗੱਲ ਕਰਦਾ ਇੱਕ ਭਰਾਵਾ ਤੌਰ ਤੇ ਮੈਂ ਕਹਿਣਾ ਇਨਸਾਨੀਅਤ ਦੇ ਤੌਰ ਤੇ ਤਾਂ ਮੈਂ ਤੇ ਤੁਹਾਡੇ ਵੀ ਕੰਮ ਆਇਆ ਮੈਂ ਸੋਇਸ ਕਰਕੇ ਮੈਂ ਕਦੀ ਕਿਸੇ ਨੂੰ ਨਾ ਇਹ ਨਹੀਂ ਕੀਤੀ ਜਿਹੜਾ ਮੇਰੇ ਕਰਨ ਵਾਲਾ ਕੰਮ ਸੀਗਾ ਮੈਂ ਠੋਕ ਕੇ ਕਰਦਾ ਇੱਕ ਜਣਾ ਗੱਲ ਕਰੋ ਇੱਕ ਜਣਾ ਯਾਰ ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਕੋਈ ਸ਼ਰਤ ਰੱਖ ਕੇ ਆਏ ਹੋ ਬਿਲਕੁਲ ਕੋਈ ਸ਼ਰਤ ਨਹੀਂ ਮੈਂ ਕਾਲੀ ਦਲ 'ਚ 19 ਸਾਲ ਰਿਹਾ ਮਤਲਬ ਵੈਸੇ ਕਾਲੀ ਦਲ ਤੇ ਮੇਰੇ ਦਾਦੇ ਪੜਦਾ ਦੇ ਵੇਲੇ ਦਾ ਹੀ ਪਰ ਜਿੰਨਾ ਚਿਰ ਮੈਂ ਮਜੀਠੀਆ ਨਾ ਰਹਾ ਜੋ ਮਜੀਠੀਆ ਕਹਦੇ ਕਿ ਮੇਰੇ ਨਾਲ ਇਹ ਸ਼ਰਤ ਰੱਖੀ ਤੇ ਮੈਂ ਤਾਂ ਵੀ ਮਾਫੀ ਮੰਗ ਲੂਗਾ ਮੈਂ ਮੈਂ ਆਪਦੀ ਮਿਹਨਤ ਨਾਲ ਆਪਦੀ ਕਾਬਲੀਅਤ ਨਾਲ ਹਲਕਾ ਇੰਚਾਰਜ ਲੱਗਾ ਹਾਂ ਤੇ ਜੇ ਮੈਂ ਉੱਥੇ ਹਲਕਾ ਇੰਚਾਰਜ ਲੱਗਾ ਹਾਂ ਤੇ ਮੈਂ 26000 ਵੋਟ ਲੈ ਕੇ ਗਿਆ ਤੇ ਮਜੀਠੀਆ ਸਾਹਿਬ ਦਾ ਐਡਾ ਵੱਡਾ ਕਾਦੇ ਤਾਨੂੰ ਪਤਾ ਸੁਲਤਾਨਵਿੰਦ ਰੋੜੀ ਵਿੱਚ ਦੀ ਲੰਘਦੀ ਆ ਇਧਰ ਰੀਸਟ ਆ ਜਾਂਦਾ ਇਧਰ ਸਾਊਥ ਆ ਜਾਂਦਾ ਮੈਂ ਤਾਂ ਫੇਰ ਗੁਰੂ ਦੀ ਕਿਰਪਾ ਦੇ ਨਾਲ ਉਹ ਰੱਬ ਤੋਂ ਡਰ ਕੇ ਕਹਿਣਾ ਮੈਂ ਤਾਂ ਦੂਜੇ ਨੰਬਰ ਤੇ ਆਇਆ ਤੀਜੇ ਤੇ ਆਏ ਮੈਨੂੰ ਇਹਨਾਂ ਨਾਲ ਵੋਟਾਂ ਵੀ ਵੱਧ ਪੈ ਗਈਆਂ ਹਾਲੇ ਕਿ ਜਦੋਂ ਵੱਡਾ ਲੀਡਰ ਕੋਈ ਸ਼ਹਿਰ ਚ ਆਉਂਦਾ ਨਾ ਤੇ ਸਾਰੇ ਲੀਡਰ ਜਿਹੜੇ ਦੂਜੀਆਂ ਦੂਜੀਆਂ ਕਹਿੰਦੇ ਹੁੰਦੇ ਉਹ ਵੀ ਉਧਰ ਨੂੰ ਤੁਰ ਜਾਂਦੇ ਸਾਰੇ ਮੇਰੇ ਚਲ ਗਏ ਪਰ ਮੈਂ ਉਹ ਬਾਬਾ ਦੀਪਸੋਂ ਦੇ ਛੱਡੀ ਸੀ ਤੇ ਮੈਂ ਤਾਂ ਫੇਰ ਵੀ ਦੂਜੇ ਨੰਬਰ ਤੇ ਰਹਿ ਗਿਆ ਜੀਠਿਆ ਜੀ ਨਹੀਂ ਚੁੱਕਦੇ ਜਾਂ ਸੁਖਬੀਰ ਬਾਦਲ ਜੀ ਨਹੀਂ ਚੁੱਕਦੇ ਤੁਹਾਡਾ ਨਹੀਂ ਮੈਂ ਵੇਖੋ ਯਾਰ ਗੱ ਮਾਝੇ ਦਾ ਬਗੈਰ ਜਦੋਂ ਬਾਦਲ ਸਾਹਿਬ ਨੂੰ ਕੋਈ ਜਾ ਕੇ ਗੱਲ ਕਹਿਣੀ ਆ ਤੇ ਬਾਦਲ ਸਾਹਿਬ ਕਹਿੰਦੇ ਮੈਂ ਕਹਿ ਦੂੰਗਾ ਬਿਕਰਮ ਨਾਲ ਗੱਲ ਕਰ ਲਿਓ। ਉਹ ਤੁਸੀਂ ਕਹਿੰਦੇ ਮਾਝੇ ਦਾ ਜਰਨੈਲ ਪਰ ਮਾਝੇ ਦਾ ਹੀ ਤੁਸੀਂ ਕਹਿੰਦੇ ਸਾਰਾ ਬੇੜਾ ਕਿ ਪੁੱਤਾ ਡੋਗਿਆ ਮਾਝੇ। ਲੱਗਦਾ ਡੈਮੇਜ ਸਾਰਾ ਬਿਕਰਮ ਸਿੰਘ ਮਜੀਠੀਆ ਨੇ ਅਕਾਲੀ ਦਲ ਨੂੰ। ਤੁਹਾਨੂੰ ਤੁਹਾਨੂੰ ਨਹੀਂ ਲੱਗਦਾ? ਨਹੀਂ ਨਹੀਂ ਤੁਹਾਨੂੰ ਮੈਂ ਬੰਦੇ ਦਾ ਨਾਮ ਗਿਣਾ ਕੇ ਦੱਸਦੇ ਆ ਕਿ ਇੰਨੇ ਬੰਦੇ ਕੱਢਤੇ ਇੰਨੇ ਸਾਲਾਂ ਚ ਅਜੇ ਤੁਸੀਂ ਸਮਝਦੇ ਡੈਮੇਜ ਨਹੀਂ ਹੋਇਆ ਅਕਾਲੀ ਦਲ ਨੂੰ। ਬਿਕਰਮ ਕਿੰਨੀ ਦੇਰ ਤੋਂ ਚੱਲ ਰਿਹਾ ਅਕਾਲੀ ਦਲ ਦੇ ਵਿੱਚ ਜਿਹੜੀ ਘੁੱਟਣ ਹੈ ਕੱਲੀ ਤੁਹਾਨੂੰ ਹੀ ਹੋ ਬੜਿਆਂ ਨੂੰ ਹੁਣ ਅੱਜ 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 ਮੇਰੇ ਅੱਜ ਮੇਰੇ ਇੱਕ ਮਿੰਟ ਅੱਜ ਮੇਰੇ ਆਉਣਗੇ ਜੀ ਲੋਕ ਕਿਉਂ ਨਹੀਂ ਆਉਣਗੇ ਲੈ ਲੋਕ ਵੇਖੋ ਇਥੇ ਲੈਣਾ ਲੱਗ ਜਾਣੀਆਂ ਹੁਣ ਸਾਨੂੰ ਟਾਈਮ ਤੇ ਦਿਓ ਹੁਣ ਕੁੱਟਣ ਕਿੰਨੀ ਕੁ ਦੇਰ ਦੀ ਹੈ ਨਹੀਂ ਇਹ ਕੁੱਟਣ ਆਹੋ 6-8 ਮਹੀਨਿਆਂ ਤੋਂ ਚੱਲ ਰਹੀ ਸੀ 6-8 ਮਹੀਨਿਆਂ ਤੋਂ ਚੱਲ ਰਹੀ ਸੀ ਕਿ ਮੈਂ ਤੁਹਾਡੇ ਘਰ ਵੀ ਪਹੁੰਚੇ ਸੀ ਜੇ ਸੁਖਬੀਰ ਸਿੰਘ ਬਾਦਲ ਮਨਾਇਆ ਗਿਆ ਸੀ ਕਿ ਉਸ ਤੇ ਸਹਿਮਤੀ ਨਹੀਂ ਬਣੀ ਉਸ ਨੂੰ ਚੀਜ਼ ਨੂੰ ਵੀ ਲੈ ਕੇ ਬਾਦਲ ਸਾਹਿਬ ਸਹਿਮਤੀ ਕਰਦੇ ਮਜੀਠੀਆ ਸਾਹਿਬ ਭੱਜ ਜਾਂਦੇ ਇੱਕ ਜਿਹੜੀ ਗੱਲ ਮੁੱਦਰੀ ਆ ਕਿ ਬਿਕਰਮ ਮਜੀਠੀਆ ਤੇ ਸੁਪੀਰ ਬਾਦਲ ਚ ਵੀ ਦੂਰੀਆਂ ਨੇ ਹੁਣ ਤੁਸੀਂ ਦੱਸੋ ਖੁੱਲ ਕੇ ਤੁਸੀਂ ਬਾਹਰ ਆ ਗਏ ਹੋ ਮੈਂ ਤੁਹਾਨੂੰ ਇੱਕ ਗੱਲ ਦੱਸਦੀ ਆ ਕਿ ਮੈਂ ਜੋਸ਼ੀ ਸਾਹਿਬ ਦੀ ਕੈਂਪੇਨ ਸ਼ੁਰੂ ਕਰਤੀ ਤੇ ਮੇਰਾ ਮਜੀਠੀਆ ਸਾਹਿਬ ਨੇ ਫੋਨ ਚੁੱਕਣਾ ਬੰਦ ਕਰਤਾ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੁਕਮ ਅਮਤਾਬ ਕੁ ਸ਼ੁਰੂ ਕੀਤੀ ਤੇ ਮਜੀਠੀਆ ਸਾਹਿਬ ਨੇ ਮੇਰਾ ਇੱਕ ਮਿੰਟ ਗੱਲ ਤਾਂ ਸੁਣ ਲਓ ਮਜੀਠੀਆ ਸਾਹਿਬ ਨੇ ਫੋਨ ਬੰਦ ਕਰਤਾ ਮੇਰਾ ਚੁੱਕਣਾ ਤੇ ਬਾਕੀ ਤੁਸੀਂ ਸਿਆਣੇ ਆਪੇ ਹੱਲ ਕਰ ਲਓ ਮਜੀਠੀਆ ਸਾਹਿਬ ਨਹੀਂ ਚਾਹੁੰਦੇ ਜੋ ਅਚੀ ਸਾਹਿਬ ਜਿੱਤਣ ਮੈਂ ਤਾਂ ਕਹਿੰਨਾ 100% ਚਾਹੁੰਦੇ ਆ ਨਹੀਂ ਨਹੀਂ ਜੇ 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 ਤਲਬੀਰ ਸਿੰਘ ਵਰਗੇ ਤੋਂ ਮਜੀਠੀਏ ਨੂੰ ਖਤਰਾ ਹੈਗਾ ਕਿਉਂਕਿ ਮੈਂ ਤਾਂ ਲੋਕਾਂ ਦੇ ਭੈਣਾ ਭਰਾਵਾਂ ਦੇ ਕੰਮ ਕਰਦਾ ਮੇਰਾ ਤੇ ਉਧਰ ਮੇਰੇ ਹਲਕੇ 'ਚ ਵੀ ਦਫ਼ਤਰ ਆ ਮੇਰਾ ਇੱਧਰ ਵੀ ਦਫ਼ਤਰ ਆ ਮੇਰੀ ਮੈਂ 24 ਆਵਰ ਮਿਲਣ ਆਲਾ ਲੋਕਾਂ ਨੂੰ ਬੰਦਾ ਹਾਂ ਮੈਂ ਇੱਥੇ ਹਾਂ ਤਾਂ ਮੈਨੂੰ ਕੋਈ ਕਵੇ ਭਾਜੀ ਮਿਲਦਾ ਮੈਂ ਕਹਿੰਦਾ ਸ਼ਾਮੀ ਆਜੀ ਸਵੇਰੇ ਆਜੀ ਮੈਂ ਮਿਲਦਾ ਮੈਂ ਤਾਂ ਇਹੋ ਜਿਹਾ ਨਹੀਂ ਮੇਰੇ ਤੋਂ ਮੇਰੀ ਤੇ ਮੈਨੂੰ ਇਹ ਨਹੀਂ ਸਮਝਾਈ ਸਰਦਾਰ ਮਜੀਠੀਏ ਦਾ ਕੱਦ ਕਿੱਡਾ ਵੱਡਾ ਤੇ ਮੈਂ ਯਾਰ ਉਹਦੇ ਅੱਗੇ ਕੀ ਹਉਦੀ ਤੇ ਮੇਰੀ ਲੜਾਈ ਨਹੀਂ ਬੰਦੀ ਕਰੀਲ ਸਰੋ ਕਿਹੜੇ ਹਰਮਨ ਪਿਆਰੇ ਨੇਤਾ ਨੇ ਜਿਨ੍ਹਾਂ ਕਰਕੇ ਤੁਹਾਨੂੰ ਲੱਗਾ ਕਿ ਤੁਹਾਨੂੰ ਪਾਰਟੀ ਚੋਂ ਹਲਾ ਕੀਤਾ ਜਾਵੇ ਦੇਖੋ ਮੈਂ ਬੀਜੇਪੀ ਦੇ ਇੱਕ ਵਾਰ ਮੈਂ ਨਾ ਜਜਬਾਦੀ ਹੋ ਕੇ ਤੁਹਾਨੂੰ ਜਿਆਦਾ ਤੁਸੀਂ ਮੇਰੀ ਉਦੋਂ ਇੰਟਰਵਿਊ ਲੱਗ ਗਿਆ ਸੀ ਮੈਂ ਉਦੋਂ ਤੁਹਾਨੂੰ ਕਿਹਾ ਸੀ ਕਿ ਮੈਂ ਕਾਹਲੀ ਕਾਹਲੀ ਚ ਕਹਤਾ ਮੈਂ ਬੀਜੇਪੀ ਚਲ ਚਲਿਆ ਮੈਂ ਕਹਿਆ ਸੀ ਨਾ ਜੀ ਤੇ ਮੈਂ ਹਾਂ ਮੈਂ ਕਹਤਾ ਸੀ ਮੈਂ ਯਾਰ ਉਦੋਂ ਗੁੱਸਾ ਹੀ ਇੰਨਾ ਮੇਰੇ ਮਨ ਚ ਆਇਆ ਤੇ ਮੈਂ ਕਾਹਲੀ ਚ ਕਹਤਾ ਮੈਂ ਬੀਜੇਪੀ ਚ ਬਾਅਦ ਚ ਮੈਂ ਸੋਚਿਆ ਕਿ ਬੀਜੇਪੀ ਦਾ ਤੇ ਪੰਜਾਬ ਪ੍ਰਤੀ ਤੇ ਰਵਈਆ ਹੀ ਨਹੀਂਗਾ ਠੀਕ ਔਰ ਕਾਂਗਰਸ ਚ ਸਾਡਾ ਪਰਿਵਾਰ ਨਹੀਂ ਜਾ ਸਕਦਾ ਕਾਂਗਰਸ ਜੋ ਜੋ 84 ਵਾਲੇ ਕੀਤਾ ਹੀ ਨਹੀਂ ਉਹ ਭੁੱਲ ਸਕਦੇ ਔਰ ਕਾਂਗਰਸ ਸਾਡਾ ਪਰਿਵਾਰ ਨਹੀਂ ਜਾ ਸਕਦਾ ਇਸ ਕਰਕੇ ਅੱਜ ਭਾਵੇਂ ਧਾਰੀਅਲ ਸਾਹਿਬ ਇੱਥੇ ਬੈਠੇ ਨੇ ਕੋਈ ਕਵੇ ਜੀ ਇਹ ਅਨਜਾਨ ਨੇ ਜੇ ਨੇ ਭੂਣੇ ਇਹ ਕਹਿਣ ਦੀਆਂ ਗੱਲਾਂ ਪਰ ਇੱਕ ਗੱਲ ਮੈਂ ਵੇਖ ਕੇ ਚਲਿਆ ਇੱਕ ਗੱਲ ਮੈਂ ਇਮਾਨਦਾਰੀ ਨੂੰ ਇਮਾਨਦਾਰ ਪਾਰਟੀ ਦੇ ਵਿੱਚ ਗਿਆ ਮੈਂ ਇਮਾਨਦਾਰੀ ਵੇਖ ਕੇ ਗਿਆ ਕਿ ਯਾਰ ਇਸ ਪਾਰਟੀ ਚਕਾ ਕਾਮ ਚੱਲੇ ਨਾ ਚੱਲੇ ਕੰਮ ਸਕੇ ਮਾਨਦਰੀ ਤਾਂ ਯਾਰ ਹੈਗੀ ਨੇ ਇਸ ਪਾਰਟੀ ਤੇ ਵੀਰ ਜੀ ਕਹਿੰਦੀ ਇੱਕ ਵਾਈਡ ਉੱਤੇ ਹਰ ਹਾਲਤਾ ਇਕੱਠਾ ਹੁੰਦਾ ਸੀ ਬਹੁਤ ਨੌਜਵਾਨ ਇਕੱਠਾ ਹੁੰਦਾ ਸੀ ਕਿ ਉਸ ਤਰ੍ਹਾਂ ਦਾ ਹੀ ਪ੍ਰਭਾਵ ਰਹੇਗਾ ਜੀ ਇਸ ਪਾਰਟੀ ਨੂੰ ਬਿਲਕੁਲ ਉਤੋਂ ਵੱਧ ਹੋਵੇਗਾ ਜੀ ਉਤੋਂ ਵੱਧ ਹੋਵੇਗਾ ਉਹ ਤੇ ਮੇਰੇ ਨਾਲੋਂ ਬੰਦੇ ਤੋੜਦੇ ਰਹੇ ਆ ਹੁਣ ਮੇਰੇ ਨਾਲ ਟੁੱਟਣ ਵਾਲੇ ਤਾਂ ਕੋਈ ਨਹੀਂ ਮੇਰੇ ਨਾਲ ਤਾਂ ਹਰੇਕ ਨੇ ਜੋੜਨੇ ਹੀ ਹਣਾ ਮੇਰੇ ਨਾਲ ਤਾਂ ਇਹੋ ਜਿਹੇ ਹਾਲਾਤ ਸੀ ਕਿ ਜੇ ਕੋਈ ਮੇਰੇ ਨਾਲ ਰਹਿਣ ਵਾਲਾ ਬੰਦਾ ਸਰਦਾਰ ਬਿਕਰਨ ਸਿੰਘ ਮਜੀਠੀਆ ਨੂੰ ਮਿਲਣ ਜਾਂਦਾ ਸੀ ਨਾ ਤੇ ਜਿਹੜੇ ਮਗਰੋਂ ਆਦੇ ਉਹਨਾਂ ਨੂੰ ਪਹਿਲਾਂ ਆਵਾਜ਼ ਵਾਜੋ ਅੱਜ ਮਿਲ ਗਈ ਉਹਨਾਂ ਨੂੰ ਅ ਵੱਜ ਗਈ ਆਵਾਜ਼ ਵੱਜ ਗਈ ਨੇ ਤੇ ਪਾ ਕੇ ਮਜੀਠੀਆ ਸਾਹਿਬ ਜੁੱਤੀ ਦੇ ਆਪਣੇ ਟੇਬਲ ਤੋਂ ਉੱਠ ਕੇ ਚੱਲ ਜਾਂਦੇ ਮਤਲਬ ਇੰਨਾ ਜ਼ਿਆਦਾ ਇਗਨੋਰ ਕਰ ਲਾਪੇ ਪਰ ਕਾਲੀ ਦਲ ਨਹੀਂ ਕੋਰੇ ਨਾਲ ਸਾਰਾ ਸਿੱਧੇ ਆਗੇ ਹੁਣ ਕਾਲੀ ਦਲ ਦਾ ਰਹਿ ਕੋਣ ਗਿਆ ਮਜੀਠੀਆ ਸਾਹਿਬ ਨਾਲ ਰਹਿ ਗਏ ਜਿਹੜੇ ਫੇਸਬੁੱਕ ਦੇ ਥੱਲੇ ਜਿੰਦਾਬਾਦ ਮਜੀਠੀਆ ਜਿੰਦਾਬਾਦ ਲਿਖਦੇ ਉਹ ਰਹਿ ਜਾਣਗੇ ਜਿਹੜੇ ਘਰਾਂ ਦੇ ਵਿੱਚ ਬਹਿ ਕੇ ਲਿਖਦੇ ਆ ਨਾ ਤੇ ਜਿਹੜੇ ਜਿਹੜੇ ਗੋਡੀ ਹੱਥ ਲਾਉਣ ਵਾਲੇ ਜੀ ਜੀ ਕਰਨ ਵਾਲੇ ਵਿਚ ਵਿਚ ਕਰਨ ਵਾਲੇ ਉਹ ਮਜੀਠੀਆ ਸਾਹਿਬ ਦੇ ਨਾਲ ਰਹਿਣਗੇ ਕੰਮ ਵਾਲਾ ਬੰਦਾ ਸਰਦਾਰ ਵਿਕਰਮ ਸਿੰਘ ਮਜੀਠੀਆ ਨਾਲ ਨਹੀਂ ਰਹਿਣਾ ਮੀਰ ਜੀ ਜਿੰਨਾਂ ਦੇ ਸਾਹਮਣੇ ਤੁਸੀਂ ਵਿਧਾਨ ਸਭਾ ਚੋਣਾਂ ਲੜੇ ਸੀ ਉਹਨਾਂ ਦੇ ਨਾਲ ਸਹਿਮਤੀ ਬਣੀ ਹੈ ਭਾਵੇਂ ਕਿ ਡਾਕਟਰ ਨੱਜਰ ਸਾਹਿਬ ਡਾਕਟਰ ਨੱਜਰ ਸਾਹਿਬ ਦੀ ਮੈਂ ਗੱਲ ਦੱਸਦਾ ਬਹੁ ਜਦੋਂ ਉਹਨਾਂ ਨੂੰ ਕੈਬਨਿਟ ਮਨਿਸਟਰ ਤੋਂ ਰੈਂਕੋਂਾਂ ਤੋਂ ਵਾਪਸ ਲਿਆ ਗਿਆ ਤੇ ਮੈਨੂੰ ਚੰਡੀਗੜ੍ਹ ਉਹ ਪਾਰਟੀ ਆਫਿਸ ਤੋਂ ਫੋਨ ਆਇਆ ਤੁਹਾਨੂੰ ਪਤਾ ਮੇਰੀ ਬਲਾਰੀਆ ਨਾਲ ਕਿੰਨੀ ਲੜਾਈ ਰਹੀ ਤੁਹਾਨੂੰ ਸਾਰਿਆਂ ਨੂੰ ਪਤਾ ਕਿੰਨੀ ਲੜਾਈ ਰਹੀ ਮੇਰੀ ਉਹਦੇ ਨਾਲ ਇੱਟ ਕੁੱਤੇ ਦਾ ਵਹਿ ਰਿਆ ਸਾਡੇ ਅਪਣੇ ਕਾਰਨ ਸੀ ਸੁਣ ਲਓ ਨਾ ਮੇਰੀ ਗੱਲ ਮੇਰੀ ਗੱਲ ਤਾਂ ਸੁਣ ਲਓ ਉਹ ਪਾਰਟੀ ਦਾ ਕਰਕੇ ਹੀ ਕਿ ਉਹ ਸਾਡੇ ਵਰਕਰਾਂ ਦੇ ਪਰਚੇ ਕਰਾਉਂਦਾ ਇਹ ਨਜਾਇਜ਼ ਮੈਂ ਵਰਕਰਾਂ ਨਾਲ ਖੜਦਾ ਸੀਗਾ ਔਰ ਡਾਕਟਰ ਨੇਜਰ ਜਦੋਂ ਕੈਬਨਿਟ ਮਨਿਸਟਰ ਵਾਪਸ ਲਿਆ ਜਾਂਦਾ ਮੈਨੂੰ ਪਾਰਟੀ ਆਫਿਸ ਤੋਂ ਫੋਨ ਆਉਂਦਾ ਕਿ ਤੁਸੀਂ ਡਾਕਟਰ ਨਿਜਰ ਦੇ ਖਿਲਾਫ ਬੋਲੋ ਕਿ ਇਹ ਕਰਪਟ ਬੰਦਾ ਵਾ ਜੀ ਇਹ ਕਰਪਸ਼ਨ ਕਰਦੇ ਆ ਜੀ ਇਹ ਉਹ ਕਰਦੇ ਜੀ ਜੇ ਕਰਦੇ ਤੇ ਤਲਵੀਰ ਸਿੰਘ ਨੇ ਠੋਕੇ ਉਹਨਾਂ ਨੂੰ ਕਿਹਾ ਸੀ ਕਿ ਡਾਕਟਰ ਨਿਜਰ ਭਾਵੇਂ ਪਾਰਟੀ ਵਿਰੋਧੀ ਦਾ ਉਹਨੇ ਤੇ ਕਦੀ ਕੁੱਤੀ ਨੂੰ ਸੋਟੀ ਨਹੀਂ ਮਾਰੀ ਤੇ ਤਲਵੀਰ ਸਿੰਘ ਉਹਦੇ ਖਿਲਾਫ ਨਹੀਂ ਬੋਲੇਗਾ ਇਹ ਤਲਵੀਰ ਸਿੰਘ ਨੇ ਪਾਰਟੀ ਦੇ ਆਫਿਸੋਂ ਜਵਾਬ ਦਿੱਤਾ ਸੀਗਾ ਕਿ ਯਾਰ ਠੀਕ ਆ ਅਸੀਂ ਵਿਰੋਧੀ ਹੋ ਸਕਦੇ ਆ ਇਹਨਾਂ ਦੇ ਵੇਖੀਏ ਨਾ ਮਤਲਬ ਜਾਨ ਤੇ ਰੱਬ ਨੂੰ ਦੇਣੀ ਆ ਜਾਨ ਤੇ ਰੱਬ ਨੂੰ ਦੇਣੀ ਇਹਨਾਂ ਨੂੰ ਥੋੜਾ ਦੇਣੀ ਆ ਤੇ ਅਸੀਂ ਜੇ ਸੱਚੇ ਨੂੰ ਸੱਚਾ ਝੂਠੇ ਨੂੰ ਝੂਠਾ ਹੀ ਨਾ ਕਹੀਏ ਤੇ ਉਹਦਾ ਫਾਇਦਾ ਕੀ ਹੈ ਜੀ ਮੰਤਰੀ ਬਦਲਿਆ ਕਾਲੀ ਦਲ ਦੇ ਨਾਲ ਤੁਸੀਂ ਮਤਰੀ ਸਾਹਿਬ ਕਹਿੰਦੇ ਰਹੇ ਜਾਂ ਤੇ ਬਤਰੀ ਸਾਹਿਬ ਧਾਰਿਆਲ ਸਾਹਿਬ ਨਾਲ ਕਿੰਦਰਾ ਦਾ ਮਸੂਮ ਹੋ ਗਿਆ ਤਾਂ ਮੈਂ ਵੇਖੋ ਪਹਿਲੀ ਤੇ ਗੱਲ ਮੈਂ ਅੱਗੇ ਤੁਹਾਨੂੰ ਕਹਾਂ ਨਾ ਮੈਨੂੰ ਕੱਢਿਆ ਮੈਂ ਮੇਰਾ ਅੱਜ ਦਾ ਨਹੀਂ ਧਾਰਿਆਲ ਸਾਹਿਬ ਨਾਲ ਮੇਰਾ ਪਹਿਲਾ ਪਿਆਰ ਆ ਬੜਾ ਪੁਰਾਣਾ ਪਿਆਰ ਆ ਅਸੀਂ ਇਕੱਠੇ ਧਰਨੇ ਦਿੰਦੇ ਰਹੇ ਆ ਪ੍ਰੈਸ ਵਾਲਿਆ ਸੁੱਮੇ ਤਾਂ ਹੱਸੀ ਜਾਂਦਾ ਪਿੱਛੇ ਖਲੋਤਾ ਇਹਨੂੰ ਪਤਾ ਹੀ ਆ 200 ਜੋੜੇ ਫੜ ਕੇ ਤਾਂ ਧਾਰਿਆਲ ਸਾਹਿਬ ਆਪਾਂ ਦਿੰਦੇ ਨਹੀਂ ਰਹੇ ਅਸੀਂ ਕੋਈ ਨਾਂ ਤੇ ਤਲਬੀਰ ਤੇ ਨਾਮ ਹੈ ਅਸੀਂ ਕੋਈ ਖਾਨਦਾਨ ਦੀ ਬੌਂਟੈਕਸ ਦੀ ਅਸੀਂ ਤਾਂ ਬੜੇ ਲੋਡ ਆਉਣ ਨਾਲ ਆਏ ਹਾਂ ਅਹੀ ਮਿਹਨਤ ਕਰਦੇ ਤੇ ਤਲਬੀਰ ਗਿੱਲ ਬਣਿਆ ਤਾਂ ਆਪਣੀ ਮਿਹਨਤ ਨਾ ਬਣਿਆ ਮਿਹਨਤ ਨਾ ਬਣਿਆ ਅਣੀ ਦਾ ਜਲਦੀਪ ਧਾਲੀਵਾ ਬਣਿਆ ਤਾਂ ਆਪਣੀ ਮਿਹਨਤ ਨਾ ਬਣੇ ਨਾ ਹੀ ਕਿਹਨੂੰ ਕਦਰਸ਼ਾਨ ਦਿੱਤੀ ਨਾ ਹੀ ਕਿਹਦੇ ਤੋਂ ਚਾਪ ਮਸੀਹ ਦਾ ਮਿਹਨਤ ਦਾ ਕੋਈ ਮੁੱਲ ਨਹੀਂ ਹੈ ਦਾ ਮਤਲਬ ਸਾਹਮਣੇ ਹੀ ਆ ਮੈਂ ਤਾਂ ਦਾਤਾ ਇਥੇ ਫੇਸਬੁੱਕ ਦੇ ਥੱਲੇ ਜਿਹਨੇ ਲਿਖਤਾ ਜਿੰਦਾਬਾਦ ਜਿੰਦਾਬਾਦ ਬਾਅਦ ਚ ਉਹਨੇ ਖੋਲ ਕੇ ਮਜੀਠੀਆ ਸਾਹਿਬ ਤੁਹਾਡੀ ਫੋਟੋ ਥੱਲੇ ਜਿੰਦਾਬਾਦ ਲਿਖਿਆ ਆਓ ਜੀ ਆ ਬਹੁਤ ਵਧੀਆ ਜੀ ਤੇ ਬੜਾ ਮਿਹਨਤੀ ਵਰਕਰ ਆ ਜੀ ਇਹਨਾਂ ਚਫੀ ਪਾਓ ਇਹਨਾਂ ਫੋਟੋ ਲੋ ਆ ਤੇ ਬੇੜਾ ਬਾਦਾ ਫੇਸਬੁੱਕ ਨੇ ਸਾਡਾ ਕਿਹੜੇ ਬੰਦਾ ਕ੍ਰिएਟਰ ਕੋਣ ਇਹਦੀ ਐ ਸਾਹਿਬ ਕਿਹੜਾ ਬੰਦਾ ਮਹਾਪੁਰਸ਼ ਹੈ ਜਿਹੜਾ ਫੇਸਬੁੱਕ ਤੇ ਉੱਤੇ ਸਾਰੀ ਰਾਜਨੀਤੀ ਚਲਾ ਰਿਹਾ ਸਾਹਿਬ ਸਾਥਿਓ ਨਾ ਸਾਨੂੰ ਵੀ ਸਦਾ ਲੱਗੇ ਸਾਥੀ ਉਹ ਇੱਕ ਦਿਨ ਨਾ ਚਲੋ ਇੱਕ ਗੱਲ ਹੋਰ ਕਲੀਅਰ ਕਰ ਦੇਣਾ ਇੱਕ ਦਿਨ ਮੇਰੇ ਖਿਲਾਫ ਬੜਾ ਕੂੜ ਪ੍ਰਚਾਰ ਲਿਖ ਕੇ ਪਾਇਆ ਗਿਆ ਤੁਸੀਂ ਸਾਰੇ ਪੜਿਆ ਹੋਣਾ ਇਹ ਗੋਲ ਕਚੋਰਾ ਜੀ ਇਹ ਕੰਟੀਨਾਂ ਦਾ ਚੋਰ ਆ ਜੀ ਇਹ ਪਤਾਨੀ ਪਾਰਕਿੰਗਾਂ ਦਾ ਚੋਰ ਆ ਜੀ ਤੇ ਉਹਨਾਂ ਨੂੰ ਕੋ ਮੈਂ ਤਾਂ ਹੁਣ ਛੱਡ ਆਇਆ ਜੀ ਕਾਲੀ ਦਲ ਤੇ ਹਸਪਤਾਲ ਮੈਂ ਛੱਡ ਆਇਆ ਜਿਹੜੀਆਂ ਮੈਂ ਕੰਟੀਨਾਂ ਚੋਰੀ ਕੀਤੀਆਂ ਜਾਂ 골ਕਾ ਚੋਰੀ ਕਰਕੇ ਮੈਂ ਮਜੀਠੀਆ ਸਾਹਿਬ ਨੂੰ ਹਿਸਾਬ ਦਿੰਦਾ ਰਿਹਾ ਹੁਣ ਦੱਸੋ ਮੈਨੂੰ ਦਿਓ ਮੈਨੂੰ ਸਾਹਿਬ ਜੇ ਮੈਂ 골ਕਾ ਚੋਰੀ ਕਰਦਾ ਹੁੰਦਾ ਮੇਰੇ ਘਰ ਪੈਸੇ ਆਉਂਦੇ ਹੁੰਦੇ ਜਾਂ ਮੈਂ ਕੰਟੀਨਾਂ ਜਾਂ ਜੋ ਵੀ ਮੇਰੇ ਤੇ ਅਲੀਗੇਸ਼ਨ ਆਉਂਦੇ ਆ ਜੇ ਮੈਂ ਉਹ ਪੈਸੇ ਲੈਂਦਾ ਹੁੰਦਾ ਮੈਂ ਮੀਡੀਆ ਦੇ ਸਾਹਮਣੇ ਕਹਿਣਾ ਕਿ ਉਹਨਾਂ ਚੀਜ਼ਾਂ ਜੋ ਤਲਬੀਰ ਸੋਨੇ ਇੱਕ ਪੈਹਾ ਕਦੇ ਲੈ ਸਜਣਾ ਮਿੱਤਰਾਂ ਦੀ ਮਦਦ ਵਿੱਚ ਜਰੂਰ ਠੋਕੇ ਕਰਦਾ ਤੇ ਗਾਹ ਵੀ ਕਰਨੀਆਂ ਧਾਰੀয়াল ਸਾਹਿਬ ਤੋਂ ਵੀ ਕਰਾਉਣੀਆਂ ਤੇ ਮਾਨ ਸਾਹਿਬ ਤੋਂ ਵੀ ਕਰਾਉਣੀਆਂ ਕਿ ਸਾਡਾ ਸੱਜਣ ਜੇ ਇਹਨੂੰ ਫਲਾਨੀ ਦਾਗਾ ਜਗਾ ਸੈੱਟ ਕਰੋ ਆ ਸਾਡਾ ਸੱਜਣ ਜੇ ਨੂੰ ਫਲਾਨੀ ਯਾਰ ਕਿਹੜਾ ਬੰਦਾ ਨਹੀਂ ਕਰਦਾ ਤੁਸੀਂ ਆਪਦੇ ਪਰਿਵਾਰ ਦੇ ਵਿੱਚ ਆਜੇ ਬੱਚਿਆਂ ਨੂੰ ਸੈੱਟ ਨਹੀਂ ਕਰਦੇ ਕਰਦੇ ਜੇ ਕਿ ਨਹੀਂ ਕਰਦੇ ਤੇ ਅਸੀਂ ਕਰਾਏ ਆ ਅਸੀਂ ਆਪਦੇ ਬੰਦਿਆਂ ਨੂੰ ਕੰਮ ਸੈੱਟ ਕਰਾਏ ਆ ਤੇ ਜੇ ਉਹਦੇ ਜੋ ਤਲਬੀਸ ਉਹਨੇ ਕੋਈ ਪੈਸਾ ਲਿਆ ਹੋਵੇ ਤੇ ਤਲਬੀਸ ਉਹਦੀ ਮਾਂ ਦਾ ਪੁੱਤ ਹੀ ਨਹੀਂ ਤਲਵੀਰ ਸਿੰਘ ਇਹ ਇਹ ਬੰਦੇ ਉੱਠ ਕੇ ਇੱਕ ਤਨਖਾਈਏ ਬੰਦੇ ਉੱਠ ਕੇ ਇੱਕ ਤਨਖਾਈਏ ਬੰਦੇ ਉੱਠ ਕੇ ਮਜੀਠੀਆ ਸਾਹਿਬ ਦੇ ਕਰਿੰਦੇ ਸਾਡੇ ਖਿਲਾਫ ਲਿਖ ਲਿਖ ਕੇ ਪਾਉਣ ਤੇ ਹੀ ਮਜੀਠੀਆ ਨੂੰ ਫੋਨ ਕਰੀਏ ਮਜੀਠੀਆ ਫੋਨ ਨਾ ਚੁੱਕੇ ਤੇ ਫਿਰ ਅਸੀਂ ਦੇ ਭਰਾਵਾ ਮਾਝੇ ਵਾਲੇ ਆ ਅਜੇ ਅਜੇ ਇਹ ਇਹ ਜਿਹੜੀ ਇਹ ਜਿਹੜਾ ਕੁਛ ਉਹਨਾਂ ਲਿਖ ਕੇ ਪਾਇਆ ਇਹ ਅਜੇ ਐਪੀਸੋਡ ਖਤਮ ਨਹੀਂ ਹੋਇਆ ਇਹ ਤੁਸੀਂ ਰਾਜਨੀਤੀ ਕੌਣ ਕਰ ਰਹੇ ਆ ਮੱਥਾ ਉਹਦਾ ਨਾਂ ਕੀ ਹੋਣ ਹੈ ਮੈਂ ਜਿਹੜਾ ਉਹਨੇ ਰੱਖਿਆ ਉਹ ਮੀਡੀਆ ਮੁਡੀਏ ਦੇ ਇੰਚਾਰਜ ਨੂੰ ਚੁਟ ਦਿੱਤੇ ਕਿਹੜੇ ਕਮੇਟੀ ਦੇ ਵਿੱਚ ਬੜਾ ਕਹਿੰਦੇ ਸੀ ਗੈਰ ਦਖਲ ਦਿੰਦੇ ਨੇ ਬਹੁਤ ਜ਼ਿਆਦਾ ਇਹ ਆਪ ਬੰਦਾ ਇੱਧਰ ਲਾ ਦਿਓ ਜੀ ਆਪ ਬੰਦਾ ਇੱਧਰ ਲਾ ਦਿਓ ਜੀ ਸ਼ੀਦਾ ਸਾਹਿਬ ਨੂੰ ਮੈਚਰ ਲਾ ਦਿਓ ਜੀ ਮੇਰਾ ਫਲਾਣਾ ਲਾ ਦਿਓ ਤੇ ਕੀ ਮਾੜਾ ਕੀਤਾ ਮੈਂ ਗੋਲਕਲਾ ਆਇਆ ਸੀ ਮੈਂ ਲਵਾਇਆ ਮੈਂ ਜੇ ਠੋਕੇ ਲਵਾਇਆ ਉਹ ਕਾਲੀ ਨਹੀਂਗਾ ਮੈਨੇਜਰ ਕੀ ਗੱਲ ਪੰਗਾਲੀ ਵਾਲਾ ਸੁਲੱਖਣ ਸਿੰਘ ਮਜੀਠੀਏ ਹਲਕੇ ਦਾ ਲੱਗਾ ਰਿਆ ਮੱਲੀ ਲਗਾ ਰਿਆ ਮਜੀਠੀਏ ਹਲਕੇ ਦਾ ਦਰਬਾਰ ਸਾਹਿਬ ਮੈਨੇਜਰ ਇਹਦਾ ਮਤਲਬ ਮਜੀਠੀਆ ਸਾਹਿਬ ਹਿੱਸਾ ਲੈਂਦੇ ਹੋਣਾ ਕੋਲੋਂ ਸਤਨਾਥ ਸਿੰਘ ਮਗਾਸਰਾਏ ਮਜੀਠੀਏ ਹਲਕੇ ਦਾ ਮੈਨੇਜਰ ਰਿਆ ਦਰਬਾਰ ਸਾਹਿਬ ਦਾ ਇਹਦਾ ਮਤਲਬ ਮਜੀਠੀਆ ਸਾਹਿਬ ਹਿੱਸਾ ਲੈਂਦੇ ਹੋਣੇ ਕੋਲੋਂ ਯਾਰ ਮੇ ਜਿਹੜਾ ਸਾਡੇ ਨਾਲ ਰਹਿੰਦਾ ਵਾ ਜੋ ਸਾਨੂੰ ਉਹ ਕਹਿੰਦਾ ਕਿ ਮੈਂ ਡਿਸਰਵ ਕਰਦਾ ਵਾਂ ਮੈਨੂੰ ਇੱਥੇ ਲਵਾ ਦਿਓ ਤੇ ਕੀ ਗੱਲ ਅਸੀਂ ਅਸੀਂ ਪੋਲੀਟਿਕਲ ਕਿਹੜੇ ਕੰਮ ਲੀਆ ਜੇ ਇਹ ਕੰਮ ਨਹੀਂ ਕਰਦੇ ਫਿਰ ਕਹਿੰਦੇ ਉਹਦੇ ਕੋ ਲੈਂਨ ਕੀ ਜਾਣੇ ਤੇ ਕਰਦਾ ਕੱਖ ਨਹੀਂ ਆ ਜਿਹੜੇ ਜਿਹੜੇ ਮੈਨੇਜਰ ਤੁਸੀਂ ਕਹਿੰਦੇ ਰਹੋ ਉਹ ਤੇ ਲੰਗੜ ਜੂਠ ਘਟਾਲੇ ਦੇ ਵਿੱਚ ਫੜੇ ਗਏ ਨੇ ਫਿਰ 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 ਭਾਲ ਕਿਉਂ ਕੀਤੀ ਇਹਨਾਂ ਨੇ ਇਹ ਤੁਸੀਂ ਪ੍ਰਧਾਨ ਜੀ ਨੂੰ ਪੁੱਛੋ ਤਾਂ ਵੀ ਸਰ ਨੂੰ ਜੇ ਜੂਠ ਘਟਾਲੇ 'ਚ ਫੜੇ ਗਏ ਆ ਤੇ ਭਾਲ ਕਿਉਂ ਕੀਤੀ ਜਿਹੜਾ ਜਿਹੜਾ ਬੰਦਾ ਜਿਹੜਾ ਇਹਨਾਂ ਨੇ ਨਹੀਂ ਲਾਇਆ ਮੇਰਾ ਤੁਸੀਂ ਰਿਕਾਰਡ ਕਢਾਓ ਜਿਹੜਾ ਮੇਰੇ ਵਾਲਾ ਮੇਰੇ ਵਾਲਾ ਮੈਨੇਜਰ ਲਗਾ ਉਹ 5ਵੇਂ 6ਵੇਂ ਨੰਬਰ ਤੇ ਜਾ ਕੇ ਲੱਗਾ ਉਹ ਤੋਂ ਪਹਿਲਾਂ 5 ਬੰਦੇ ਲੱਗ ਚੁੱਕੇ ਸੀ ਮੈਂ ਆਖਿਆ ਜੇ ਲਾ ਰਹੇ ਤਾਂ ਫਿਰ ਇਹਨੂੰ ਵੀ ਲਾ ਦਿਓ ਨਹੀਂ ਲਾਉਣਾ ਤਾਂ ਕਿਸੇ ਨੂੰ ਨ ਤਲਵੀਰ ਜੀ ਡਾਕਟਰ ਮੈਂ ਤੇ ਆਪ ਉਹ ਮੁੱਦਾ ਚੁੱਕਿਆ ਸੀ ਉਦੋਂ ਮੈਂ ਤੇ ਆਪ ਕਹਿਆ ਕਿ ਭਗਵੰਤ ਸਿੰਘ ਮਾਨ ਨੇ ਟਵੀਟ ਕੀਤਾ ਤੇ ਅੱਜ ਤੁਸੀਂ 40-50 ਬੰਦੇ ਸਸਪੈਂਡ ਕਰਤੇ ਮੈਂ ਤੇ ਆਪ ਕਹਿਆ ਸੀ ਉਦੋਂ ਮੈਂ ਬਾਹਰ ਹਾਂ ਸਟੇਟ ਤੁਹਾਨੂੰ ਇੱਕ ਬੰਦਾ ਬਹੁਤ ਵਧੀਆ ਮਿਲਿਆ ਚਰਨਿਆਂ ਮਿਲ ਗਿਆ ਮਾਰਕੀਟ ਦੇ ਵਿੱਚ ਇਸ ਤਰ੍ਹਾਂ ਤੁਸੀਂ ਆਪਣਾ ਇਹ ਟਾਈਮ ਦਊਗਾ ਇੱਕ ਮਿੰਟ ਆਹ ਦੱਸੋ ਇੱਕ ਮਿੰਟ ਯਾਰ ਡਾਕਟਰ ਆਪੀ ਨਾਲ ਲੰਮਾ ਵਿਵਾਦ ਰਿਹਾ ਕਿਤਨਾ ਕਦ ਉਹ ਵੀ ਕਾਰਨ ਬਣਿਆ ਸ਼ਰੋਮਣੀ ਅਕਾਲੀ ਦਰ ਨੂੰ ਛੱਡਣ ਦਾ ਬਿਲਕੁਲ ਬਣਿਆ ਜੀ ਤੇ ਹੁਣ ਆ ਆਦਮੀ ਪਾਰਟੀ ਚ ਰਹਿ ਕੇ ਕੀ ਕਰੋਗੇ ਦੋਹ ਗੁਰ ਰਾਮਦਾਸ ਹਸਤਾਲੀ ਨਹੀਂ ਆਉਂਦਾ ਉਹਦੇ ਥੱਲੇ ਆਮ ਆਦਮੀ ਪਾਰਟੀ ਦਾ ਤੇ ਮੇਰਾ ਤੇ ਆਪੇ ਕਟੂ ਮੈਂ ਤੇ ਭਾਜੀ ਤੁਹਾਨੂੰ ਸਹੀ ਗੱਲ ਦੱਸਾਂ ਮੈਂ ਛਰੌਨੀ ਕਮੇਟੀ ਤੋਂ ਜਾਂਚ ਚੜਾਈ ਜੀ ਮੈਂ ਇੱਧਰ ਆ ਕੇ ਛਰੌਨੀ ਕਮੇਟੀ ਤੋਂ ਜਾਂਚ ਚੜਾਈ ਜਿਹੜਾ ਉੱਠਦਾ ਸਵੇਰੇ ਆ ਮੇਰੀ ਬਦਲੀ ਕਰਤੀ ਜੇ ਉਧਰ ਆ ਕਰਤੀ ਐ ਇੱਧਰ ਉੱਥੇ ਜਿਹੜੇ ਸਕੱਤਰ ਲੱਗੇ ਉਹਨਾਂ ਦੇ ਕਦੇ ਡੋਪ ਟੈਸਟ ਕਰਾਓ ਧਾਰੀয়াল ਸਾਹਿਬ ਇਹ ਕਰਾਉਣਾ ਆਪਾਂ ਕੰਮ ਇਹ ਕੰਮ ਕਰਾਓ ਜਿਹੜੇ ਮੈਨੇਜਰ ਲੱਗੇ ਆ ਜਿਹੜੇ ਸਕੱਤਰ ਲੱਗੇ ਉਹਨਾਂ ਦੇ ਡੋਪ ਟੈਸਟ ਕਰਾਓ ਕਾਂ ਦੇ ਸਿਰ ਜਿੰਨੀ ਫੀਮ ਤਿੰਨ ਤਿੰਨ ਟਾਈਮ ਖਾਣ ਵਾਲੇ ਬੰਦੇ ਸਕੱਤਰ ਲਾਏ ਯਾਰ ਉੱਥੇ ਹੈ ਉੱਥੇ ਸਿਆਸਤੀ ਬੰਦੇ ਦੇ ਵੀ ਡੋਪ ਟੈਸਟ ਚਾਹੀਦੇ ਕਰਾ ਲਓ ਯਾਰ ਮੈਂ ਤਾਂ ਨਾ ਸਾਰਿਆਂ ਦੇ ਕਰਾ ਲਓ ਤੁਸੀਂ ਤਾਂ ਧਾਰਮਿਕ ਅਧਾਰਾ ਉਹਦੇ ਉੱਤੇ ਚਰਿਆ ਮਨ ਇਜਾਮ ਲਾ ਵਾਹ ਵਾਹ ਇਜਾਮ ਮੈਂ ਝੂਠ ਬੋਲਣ ਦਿਆ ਮੈਂ ਨਾ ਕਿ ਸਕੱਤਰ ਦਾ ਡੋਪ ਟੈਸਟ ਕਰਾਓ ਕਿਹੜੇ ਸਖਤ ਦਾ ਨਾਮ ਵੀ ਤੁਹਾਨੂੰ ਨਹੀਂ ਪਤਾ ਤੁਹਾਡਾ ਯਾਰ ਹੀ ਆ ਉਹ ਨਹੀਂ ਜਾ ਕੇ ਬਹਿਦਾ ਉਹਦੇ ਕੋਲ ਤੁਹਾਨੂੰ ਵੀ ਸਾਰੀਆਂ ਗੱਲਾਂ ਦਾ ਪਤਾ ਜੇ ਤਾਂ ਡੀਟੇਲ ਕਰੇ ਬੈਠੇ ਕਿਹੜਾ ਆਵਾਜ਼ੀ ਪਾਰਟੀ ਜਾਂ ਟਾਰਗੇਟ ਕੋਲ ਵਿਚਾਲ ਜਿਸ ਨੂੰ ਜਿੱਤੇ ਜੋ ਕਾਰਜ ਕਰ ਰਿਹਾ ਹੋ ਰਿਹਾ ਟੋਟਲ ਕੋਲ ਵਿਚਾਲਾ ਵੇਖੋ ਜੀ ਅੱਜ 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 ਸਰਦਾਰ ਵਿਕਰਮ ਸਿੰਘ ਮਜੀਠੀਆ ਨੇ ਦੱਖਣੀ ਹਲਕੇ ਦੀ ਕਮਾਂਡ ਸਾਹਿਬ ਲਈ ਆ ਓਹ ਕਹਿੰਦੇ ਆ ਕਿ ਮੈਂ ਦੱਖਣੀ ਹਲਕਾ ਵੇਖਾਂਗਾ ਅੱਜ ਉਹਨਾਂ ਨੇ ਮੀਟਿੰਗ ਵੀ ਬੁਲਾਈ ਆ ਬੰਦੇ 15 20 ਗਏ ਆ ਠੀਕ ਆ ਹੁੰਦੇ ਆ ਹਰ ਇੱਕ ਪਾਰਟੀ ਦੇ ਕੱਟੜ ਬੰਦੇ ਹੁੰਦੇ ਆ ਮੈਂ ਸਤਿਕਾਰ ਕਰਦਾ ਹਾਂ ਉਹਨਾਂ ਬੰਦੇ ਆ ਠੀਕ ਆ ਉਹਨਾਂ ਨੇ ਅੱਜ ਦੱਖਣੀ ਹਲਕੇ ਦੀ ਮੈਂ ਉਹਨਾਂ ਨੂੰ ਇਹ ਗੱਲ ਬੇਨਤੀ ਕਰਨੀ ਚਾਹਣਾ ਮਜੀਠੀਆ ਸਾਹਿਬ ਕਿ ਤਨਾ ਕਿਤੇ ਮੈਨੂੰ ਫੇਰ ਤੁਹਾਡੇ ਤੇ ਤਰਸ ਆਉਂਦਾ ਕਿ ਜਿੱਥੋਂ ਤੁਸੀਂ ਇਲੈਕਸ਼ਨ ਲੜ ਕੇ ਗਏ ਜੇ ਪੂਰਬੀ ਚੋਂ ਕਦੀ ਉਹਨਾਂ ਦਾ ਵੀ ਬਾਹ ਚਾਲ ਚਾਲ ਪੁੱਛਿਆ ਜੇ ਕਦੀ ਉਹਨਾਂ ਦਾ ਹਾਲ ਚਾਲ ਪੁੱਛਿਆ ਜੇ ਪੂਰਬੀ ਵਾਲਿਆਂ ਦਾ ਉਹਨਾਂ ਨੇ ਵੀ ਤੁਹਾਨੂੰ 20-25000 ਵੋਟ ਪਾਈ ਕਦੀ ਉਹਨਾਂ ਦੇ ਦੁੱਖ ਸੁੱਖ ਦੇ ਭਾਈਵਾਲ ਬਣੇ ਜੇ ਉਦੋਂ ਬਾਅਦ ਹਾਰਨ ਤੋਂ ਬਾਅਦ ਤੇ ਤਲਵੀਰ ਸਿੰਘ ਹਾਰਨ ਤੋਂ ਬਾਅਦ ਵੀ ਹਰੇਕ ਦੇ ਦੁ ਤੇ ਅੱਜ ਇਹ ਕੱਲਾ ਕੱਲਾ ਬਚਾ ਜਾਂਦਾ ਬੰਦਾ ਜਾਂਦਾ ਬੀਬੀ ਜਾਂਦੀ ਭੈਣ ਜਾਂਦੀ ਆ ਕਿ ਮਜੀਠੀਏ ਨੇ 2-4 ਦਿਨ ਇਲੈਕਸ਼ਨ ਦੇ ਟਾਈਮ ਟਪਾਉਣੇ ਆ ਤੇ ਚਲੋ ਬੜੀ ਵਧੀਆ ਗੱਲ ਆ ਮੇਰਾ ਹਲਕਾ ਤੇ ਬੜਾ ਵਧੀਆ ਸੈਟਅਪ ਮੈਂ ਤੇ ਕਰ ਗਿਆ ਥੋੜੀ ਸਾਨੂੰ ਮਜੀਠੇ ਚ ਧਾਰੀਲ ਸਾਹਿਬ ਆਪਾਂ ਨੂੰ ਲੋੜਿਆ ਮੈਂ ਮਜੀਠੇ ਚ ਜਾਵਾਂਗਾ ਮੈਂ ਮੈਂ ਬਿਲਕੁਲ ਜਾਵਾਂਗਾ ਮੈਂ ਜਦੋਂ ਪਾਰਟੀ ਦਾ ਜਿਹੜੀ ਪਾਰਟੀ ਨਾਲ ਆ ਗਿਆ ਮੈਂ ਆ ਗਿਆ ਮੈਂ ਮਜੀਠੇ ਚ ਮੇਰੇ ਬੰਦੇ ਮੈਂ ਜੁਆਇਨ ਕਰਾਵਾਂਗਾ ਪਾਰਟੀ ਅੰਦਰ ਉਮੀਦਵਾਰ ਬਣਾਉਂਦੀ ਵਿਧਾਨ ਸਭਾ ਦੇ ਵਿੱਚ ਤੇ ਉਹਦੇ ਲਈ ਵੀ ਤਿਆਰ ਹਾਂ ਕਿਥੋਂ ਨਹੀਂ ਮੈਂ ਉਹ ਗਾਣੀਆਂ ਗਲਾਣਾ ਯਾਰ ਤੂੰ ਅੱਜ ਨਹੀਂ ਗੱਲ ਕਰਦਾ ਆਹ ਲੱਗਦੀ ਹੈ ਬਿੱਲਾ ਤੇ ਨਾ ਤੇ ਨਾ ਤੁਹਾਨੂੰ ਗਾਣਾ ਲੜਾ ਆਹ ਲਾ ਦਿੱਤ ਲਿਆ ਜੋ 27 ਉਹ ਫੇਰ ਦੇਖੋ ਦੇਖੋ ਜਿਹੜੀ ਲੀਡ ਦੀ ਗੱਲ ਹੈ ਨਾ ਜਿਹੜੀ ਲੀਡ ਦੀ ਗੱਲ ਆ ਹਲਕਾ ਤਾਂ ਕਾਲੀ ਗੱਲ ਦਾ ਗੜ ਮੰਨਿਆ ਜਾਂਦਾ ਜੀ ਕੋਈ ਗੱਲ ਨਹੀਂ ਚਲੋ ਹਾਂਜੀ ਕੋਣ ਇੱਕ ਮਿੰਟ ਨੇ ਜਿਉਨੇ ਜਵਾਬ ਦਈਏ ਜੀ ਇਹਨਾਂ ਦਾ ਕਲੀ-ਕਲੀ ਕਰ ਦੱਸੋ ਜੀ ਕੌਣ ਕਹਿੰਦਾ ਗੜ ਬਣਾਇਆ ਹੈ ਇੱਕ ਮਿੰਟ ਮੈਨੂੰ ਉਹਨਾਂ ਦੀ ਗੱਲ ਦਾ ਜਵਾਬ ਦੇ ਹਾਂਜੀ ਹਾਂਜੀ ਮਜੀਠੀਏ ਹਲਕੇ ਤੇ ਉਹਨਾਂ ਦਾ ਕਹਿਣਾ ਕੀ ਧਾਰੀਵਾਲ ਸਾਹਿਬ ਨੂੰ ਲੀਡ ਦਿਵਾਉਣ ਦੇ ਵਿੱਚ ਕੋਈ ਅਹਿਮ ਨਹੀਂ ਮੇਰੀ ਗੱਲ ਸੁਣੋ ਤੁਸੀਂ ਮਜੀਠੀਏ ਹਲਕੇ ਦਾ ਗੜ ਤੁਸੀਂ ਕਹੀ ਜਾਂਦੇ ਜਣਾ ਉਹ ਗੜ ਬਣਾਇਆ ਕਿਹਨਾਂ ਨੇ ਉਹਦੇ ਚ ਇੱਕ ਤਲਵੀਰ ਸਿੰਘ ਤੇ ਇੱਕ ਸਰਵਨ ਸਿੰਘ ਤੁਣ ਜਿਹੜਾ ਆਮ ਆਦਮੀ ਪਾਰਟੀ ਦਾ ਐਮਐਲਏ ਉਹਨਾਂ ਦਾ ਬਹੁਤ ਵੱਡਾ ਚੋਗਦਾਂ ਰਿਹਾ ਅਸੀਂ ਨਾ ਝੋਲਾ ਚੁੱਕ ਕੇ ਮਜੀਠੀਏ ਦਾ ਕੱਲੇ ਕੱਲੇ ਬੰਦੇ ਦੇ ਘਰ ਚ ਗਏ ਆ ਕੱਲੇ ਕੱਲੇ ਬੰਦੇ ਦੇ ਘਰ ਚ ਜਾ ਕੇ ਦੱਸਿਆ ਕਿ ਇਹ ਵਿਕਰਮ ਸਿੰਘ ਮਜੀਠੀਆ ਜੀ ਇਹਦੀ ਬਾਦਲ ਦੇ ਘਰ ਦੇ ਵਿੱਚ ਗੱਲ ਜੇ ਮਤਲਬ ਗੱਲ ਮੁਕਦੀ ਐਨਾ ਕਿ ਝੂਠ ਮਾਰ ਕੇ ਪਹਿਲੀ ਇਲੈਕਸ਼ਨ ਚ ਅਸੀਂ 24000 ਦੀ ਲੀਡ ਦਵਾਈ ਉਥੇ ਜਿੱਤ ساری 3500 ਦੀ ਹੁੰਦੀ ਹੁੰਦੀ ਸੀ ਤੇ 24000 ਦੀ ਲੀਡ ਦਵਾਈ ਉਦੋਂ ਬਾਅਦ 24000 ਤੋਂ ਲੀਡ ਟੁੱਟੀ ਨਹੀਂ ਉਹ ਕਦੀ 23 ਹੋ ਗਈ ਕਦੀ 25 ਹੋ ਗਈ ਕਦੀ 22 ਹੋ ਗਈ ਨਹੀਂ ਟੁੱਟੀ ਐਦ ਕੀ ਮੈਂ ਕਹਿਣ ਲੱਗਾ ਜੇ ਹੱਥ ਮਾਰ ਕੇ ਐਦ ਕੀ ਤੋੜ ਕੇ ਖਾਵਾ ਚੋਣਾ ਜੇ ਭਾਈ ਸਾਹਿਬ ਬੱਥੇ ਨੇ ਇਹਨਾਂ ਨਾਲ ਵੀ ਕੋਈ ਧੱਕੇ ਹੋਏ ਨੇ ਜਿਹਰੇ ਨਾਲ ਤੁਹਾਡੇ ਇਹਨਾਂ ਨੂੰ ਇਹਦੇ ਪੱਲੇ ਕੀ ਰਹੇ ਤਾਂ ਵਿਚਾਰੇ ਦੇ ਪੁੱਛੋ ਇਹਨੂੰ ਇਹਦੇ ਕਹਾਂ ਤੇ ਸਿਪਾਈ ਵੀ ਨਹੀਂ ਬਦਲਦੇ ਹੈ ਸਰਦਾਰ ਵੀਰ ਸਿੰਘ ਦਾ ਮੈਂ ਸਤਿਕਾਰ ਕਰਦਾ ਤੁਸੀਂ ਮੈਨੂੰ ਦੱਸੋ ਡਿਸਰਵ ਕਰਦੇ ਉਥੇ ਕਰਦੇ ਡਿਸਰਵ ਯਾਰ ਸਾਨੂੰ ਆਪਣੇ ਆਪ ਇਹਨਾਂ 'ਕੋ ਸੋਚਣਾ ਚਾਹੀਦਾ ਵਾ ਕਿ ਮੇਰਾ ਵੀ ਜਦਨ ਸਿਹਤ ਨਾਲ ਲਾਓ ਕੀਤੀ ਤੇ ਮੈਂ ਆਪਦੀ ਆਪੇ ਬਾਵਾਵਾਂ ਖੜੀਆਂ ਕਰਕੇ ਪਾਉਡਰ ਚ ਬੱਲੇ ਲਗਾਤਾਰ ਕਿ ਆ ਕਹਿ ਰਹੇ ਨੇ ਕਿ ਅਕਾਲੀ ਦਲ ਦੀ ਤੇ ਕਾਂਗਰਸ ਦੀ ਆਪਸ ਚ ਸੈਟਿੰਗ ਹੈ ਜਿਸ ਕਰਕੇ ਉਹ ਟਿਕਟ ਨਹੀਂ ਦਿੱਤੀ ਜਾਂਦੀ। ਚੀਚਣ ਕੇ ਰਾਜਾ ਸਾਹਿਬ ਨੂੰ ਲੈ ਕੇ ਤਲਵੀਰ ਜੀ ਚੋਣਾਂ ਤੋਂ ਬਾਅਦ ਤੁਹਾਨੂੰ ਉਹ ਸਤਕਾਰ ਮਿਲੇਗਾ ਇਸ ਪਾਰਟੀ ਦੇ ਵਿੱਚ ਜਿਸ ਤਰ੍ਹਾਂ ਇੱਕ ਮਿੰਟ ਇੱਕ ਮਿੰਟ ਕੀ ਜੀ ਕੀ ਕੇ ਸੈਟ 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 ਚੋਣਾਂ ਦੀ ਗੱਲ ਸਤਕਾਰ ਉਹ ਹੀ ਮਿਲੇਗਾ। ਦੇਖੋ ਸਤਕਾਰ ਲੈਣਾ ਸਤਕਾਰ ਮੈਂ ਕੋਈ ਕਮਿਟਮੈਂਟ ਨਹੀਂ ਕੀਤੀ। ਸਤਕਾਰ ਲੈਣਾ ਬੰਦੇ ਦੇ ਆਪ ਦੇ ਹੱਥ ਵਾਸੋਂਦਾ। ਸਤਕਾਰ ਲੈਣਾ ਨਾ ਬੰਦੇ ਦੇ ਅੱਜੇ ਮਜੀਠੀਆ ਮੇਰਾ ਫੋਨ ਚੁੱਕਦਾ ਰਹਿੰਦਾ ਤਾਂ ਜਨ ਨੂੰ ਸਤਿਕਾਰ ਮਿਲਣਾ ਇਹ ਮੈਂ ਤੁਹਾਨੂੰ ਆਖਿਆ ਕਿ ਸਤਿਕਾਰ ਲੈਣਾ ਬੰਦੇ ਦੇ ਹੱਥ ਵਾਸਤੇ ਤੁਸੀਂ ਹੀ ਕਹੇ ਮਜੀਠੀਆ ਸਾਹਿਬ ਅੱਜ ਤਕਨੀਲ ਖੇਚ ਆ ਰਹੇ ਨੇ ਤੁਸੀਂ ਉਹਨਾਂ ਨੂੰ ਦੁਬਾਰਾ ਕਰੋੜ ਲੈਵਲ ਤੇ ਲੈਣ ਦਾ ਕਿ ਕਰੋਨਾ ਵਰਕਿੰਗ ਤੁਹਾਡੇ ਨਾਲ ਮਹਾਰਾਜ ਲੋਕਾਂ ਨੇ ਜਹਾਜੋਂ ਗੱਡੀਆਂ ਤੇ ਲੈ ਆਂਦਾ ਮੈਂ ਉਥੇ ਗਲੀਆਂ ਚ ਈ ਰਿਸ਼ਕੇ ਦੇ ਲਿਉਣਾ ਸੀ ਵੀ ਜੀ ਨਸ਼ਾ ਪੰਜਾਬ ਦਾ ਵੱਡਾ ਮੁੱਦਾ ਹੈ ਜੀ ਨਸ਼ਾ ਹਾਂਜੀ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਕਿ ਆਮ ਆਦਮੀ ਦੀ ਸਰਕਾਰ ਦੇ ਵੇਲੇ ਨਸ਼ਾ ਜਿਹੜਾ ਸਭ ਤੋਂ ਵੱਧ ਵਧਿਆ ਸ਼੍ਰੋਮਣੀ ਅਕਾਲੀ ਦਲ ਵੇਲੇ ਕਿੰਨਾ ਸੀ ਕਿਹੜਾ ਮੈਂ ਵੀਰ ਜੀ ਜਦੋਂ ਦਾ ਜੰਮਿਆ ਪਲਿਆ ਜਦੋਂ ਦਾ ਮੈਂ ਨਸ਼ੇ ਦੇ ਬਾਰੇ ਸੁਣ ਰਿਹਾ ਨਸ਼ਾ ਨਹੀਂ ਖਤਮ ਹੋ ਰਿਹਾ ਜੀ ਦਾ ਔਰ ਕੋਸ਼ਿਸ਼ ਕਰਾਂਗੇ ਕਰਾਂਗੇ ਕੋਸ਼ਿਸ਼ ਹਰ ਬੰਦਾ ਮੈਂ ਤੁਹਾਨੂੰ ਗੱਲ ਦੱਸਾਂ ਤੁਸੀਂ ਨਾ ਇੱਕ ਸਿਆਸੀ ਬੰਦਿਆ ਨੂੰ ਸਮਝਦੇ ਜੇ ਖਰੇ ਜਾਣ ਕੇ ਨਹੀਂ ਕਰਦੇ ਇਹ ਪਰ ਕੋਈ ਵੀ ਐਡਾ ਮਰੀ ਜਮੀਰ ਵਾਲਾ ਨਹੀਂ ਹੁੰਦਾ ਹਰ ਬੰਦਾ ਚਾਹੁੰਦਾ ਕਿ ਯਾਰ ਅਸੀਂ ਅਸੀਂ ਅਗਲੇ ਦੇ ਧੀ ਪੁੱਤ ਦਾ ਜਦੋਂ ਹਾਲਾਤਵੇਂ ਉਹਨੂੰ ਪਹਿਲਾਂ ਅਸੀਂ ਦੇ ਧੀ ਪੁੱਤ ਦੀ ਫੇਸ ਜਿਹੜਾ ਸਾਡੀਆਂ ਅੱਖਾਂ ਸਾਹਮਣੇ ਆਉਂਦਾ ਤੇ ਜੇ ਸਾਡੇ ਨਾਲ ਇਹ ਆ ਕੁਝ ਵਾਪਰੇ ਤੇ ਸਾਡੇ ਸਾਡੇ ਤੇ ਕੀ ਬੀਤੂਗੀ ਸੋ ਇਸ ਕਰਕੇ ਅਸੀਂ ਤੇ ਮੈਂ ਤੁਹਾਨੂੰ ਯਾਦ ਹੋਣਾ ਸੁਖਚੈਨ ਨੂੰ ਯਾਦ ਆ ਮੇਰੇ ਇੱਕ ਗੁਰੂ ਅਰਜਨ ਦੇਵ ਨਗਰ ਸੀਗਾ ਮੇਰੇ ਮੈਂ ਉੱਥੇ ਨੂੰ ਲੈ ਕੇ ਗਿਆ ਲੋਕਾਂ ਦੀਆਂ ਲੱਤਾਂ ਟੀਕੇ ਲਾ ਲਾ ਵੱਡੀਆਂ ਗਈਆਂ ਬਾਹਾਂ ਵੱਡੀਆਂ ਗਈਆਂ ਕਾਂਗਰਸ ਸਰਕਾਰ ਵੇਲੇ ਦੀ ਗੱਲ ਆ ਈਵਨ ਇੱਥੋਂ ਤੱਕ ਮੈਨੂੰ ਆ ਆ ਆ ਉਤਾਰ ਸੰਖਲੋਤਾ ਉਥੋਂ ਦਾ ਇਹ ਈਵਨ ਈਵਨ ਇਹਨਾਂ ਸਾਨੂੰ ਇੱਥੋਂ ਤੱਕ ਕਹਿਦਾ ਕਿ ਜੋ ਸਾਡੇ ਇਲਾਕੇ ਦਾ ਹਸ਼ਰ ਹੋ ਗਿਆ ਨਾ ਇਹਦਾ ਨਾਮ ਗੁਰੂ ਅਰਜਨ ਦੇਵ ਨਗਰ ਤੋਂ ਬਦਲ ਦਿਓ ਸਾਨੂੰ ਸ਼ਰਮ ਆਉਂਦੀ ਹੈ ਜਦੋਂ ਲੋਕੀ ਕਹਿੰਦੇ ਗੁਰੂ ਅਰਜਨ ਦੇਵ ਨਗਰ ਤੇ ਤੇ ਹਲਾਤ ਕੀ ਬਣੇ ਪਏ ਸੋ ਇਸ ਕਰਕੇ ਲਿਆਂਦਾ ਕਿੰਨੇ ਆ ਚਲੋ ਉਹ ਗੱਲਾਂ ਕਹਿਣ ਦੀਆਂ ਵਾ ਜੋ ਮਰਜੀ ਆ ਮੈਂ ਹੁਣ ਐਵੇਂ ਉਹਨਾਂ ਗੱਲਾਂ 'ਚ ਨਹੀਂ ਪੈਣਾ ਚਾਹੁੰਦਾ ਤੁਸੀਂ ਹੋਰ ਕੋਈ ਗੱਲ ਕਰਨੀ ਹੈ ਤਾਂ ਬਣ ਕਰ ਦਿਓ ਦੇਖੋ ਸੁਣੋ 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 ਕਿ ਉਹ ਗੱਲ ਸੁਣੋ ਤਲਬੀਦ ਹੋਣ ਦੇ ਆਪਣੀ ਗੱਲ ਸਾਰੀ ਸਪਸ਼ਟ ਕਰੋ ਪਾਪ ਉਹ ਪੁਰਾਣੀਆਂ ਗੱਲਾਂ ਦਾ ਕਰਕੇ ਕਾਪਾ ਇਲੈਕਸ਼ਨ ਲੜਦੇ ਆ ਰਹੇ ਅਸੀਂ ਰਲ ਕੇ ਦੋਵੇਂ ਪ੍ਰਧਾਨ ਲੋਕ ਸਭਾ ਦੀ ਸੀਟ ਜਿਹੜੀ ਹੈ ਵੱਡੇ ਬਾਦ ਜਿੱਤ ਕੇ ਵੱਡੇ ਬਾਦ ਜਿੱਤ ਕੇ ਸਾਡਾ ਬਹੁਤ ਬਹੁਤ ਧੰਨਵਾਦ ਨਾਲਾ ਬਹੁਤ ਧੰਨਵਾਦ